ਦੇਗ ਤਾਂ ਬਣ ਗਈ। ਦੇਗ ਤਾਂ ਬਣ ਗਈ। ਭੱਜ ਕੇ ਜਾ ਕੇ ਨਾ ਹੁਣ ਬਾੜੇ ਚੋਂ ਕੱਦੂ ਤੋੜ ਲਿਆਵਾਂ, ਫਿਰ ਆ ਕੇ ਉਹ ਕਰੂੰ, ਖਾਊਂਗੀ, ਨਾਲੇ ਠਰ ਜੂਗੀ ਆਉਂਦੀ ਨੂੰ। ਸ਼ਹੀਦ ਨੇ ਤੋੜ ਲਿਆਉਣੀ ਆ ਭੱਜ ਕੇ ਜਾ ਕੇ।
ਸਮੈਲ ਹੀ ਬੜਾ ਸੋਹਣੀ ਆਈ ਜਾਂਦੀ ਹੈਗੀ, ਐਂ ਲੱਗਦਾ ਗਾ ਜਿਵੇਂ ਪ੍ਰਸ਼ਾਦ ਬਣਾਇਆ ਹੁੰਦਾ। ਵੇਖਦੀ ਹੈਗੀ। ਦੇਗ ਬਣਾਈ ਪਈ ਹੈਗੀ। ਹੈ ਤਾਂ ਥੋੜ੍ਹੀ ਜਿਹੀ ਗੱਲ ਕਰ, ਉਹ ਮੈਨੂੰ ਲੱਗਦਾ ਫਿਰ ਆਪਦੀ ਖਾ ਗਈ ਹੋਊਗੀ, ਮੇਰੇ ਵਾਸਤੇ ਰੱਖ ਗਈ ਹੋਊ। ਤੇ ਇੱਥੇ ਕੋਈ ਕੌਲੀ ਵੀ ਲਿਆਵਾਂ। ਲੈ, ਬਲਾ ਹੀ ਸਵਾਦ ਉਹ ਬਣਾ ਪਾ ਕੇ ਗਈ ਹੈ ਕਾਜੂ ਬਦਾਮ ਖਾਸ ਖਾਸ। ਚਲ ਮੈਂ ਤਾਂ ਖਾਣੀ, ਆਪਾਂ ਨੂੰ ਤਾਂ ਬਣੀ ਬਣਾਈ ਚੀਜ਼ ਮਿਲ ਗਈ, ਆਪਾਂ ਕੀ ਲੈਣਾ ਗਾ। ਭੁੱਖ ਲੱਗ ਰਹੀ ਸੀ ਮੈਨੂੰ ਤਾਂ ਬਲਾ ਹੀ।
ਮੈਨੂੰ ਲੱਗਦੀ ਉਹ ਤਾਂ ਖਾਈ ਜਾਂਦੀ, ਉਹੀ ਕੰਮ ਹੋ ਗਿਆ ਜਿਹੜੇ ਦਾ ਡਰ ਸੀਗਾ। ਮੈਂ ਤਾਂ ਗਰਮੀ 'ਚ ਬਣਾ ਕੇ ਗਈ ਆ ਤੇ ਉਹ ਖਾਣ ਵੀ ਬਹਿ ਗਈ। ਮੱਥਾ ਮਾਰਨਾ ਕਿਹੜਾ ਸੌਖਾ ਗਾ। ਐ ਤਾਂ ਮੈਨੂੰ ਲੱਗਦੀ ਆ ਦੇਗ ਖਾ ਗਈ ਉਹ ਤਾਂ। ਹਾਂ, ਸਾਰੀ ਖਾ ਗਈ ਲੈ, ਭੋਰਾ ਵੀ ਨਹੀਂ ਛੱਡੀ ਹੈਗੀ ਗੀ। ਮੈਨੂੰ ਕਰਨ ਦੇ ਗੱਲ ਇਹਦੇ ਨਾਲ ਹੀ ਨਹੀਂ ਹੁੰਦਾ ਹੈਗਾ ਗਾ। ਨਾ ਤੂੰ ਬਣੀ ਬਣਾਈ ਦੇਗ ਚੱਕ ਲਈ, ਤੂੰ ਆਪ ਨਹੀਂ ਬਣਾ ਸਕਦੀ ਸੀਗੀ?
ਤੇ ਫੇਰ ਕੀ ਹੋ ਗਿਆ, ਖਾਣ ਵਾਸਤੇ ਸੀਗੀ ਚੀਜ਼।
ਤੇ ਮੈਂ ਆਪਦੇ ਖਾਤਰ ਬਣਾ ਕੇ ਰੱਖ ਕੇ ਗਈ ਸੀਗੀ ਉਹ।
ਚਮਚਾ ਤਾਂ ਇੱਕ ਸੀਗਾ ਉਹ।
ਤੈਨੂੰ ਲੱਗਦਾ ਚਮਚਾ ਇੱਕ, ਫਿਰ ਤੂੰ ਆਪ ਬਣਾ ਲਿਆ ਕਰ, ਮੇਰੀ ਚੀਜ਼ ਚੱਕਣੀ ਆਉਂਦੀ ਹੈ ਤੈਨੂੰ ਹਰੇਕ।
ਖਾਣ ਵਾਲੀ ਚੀਜ਼ ਤਾਂ ਸਾਰੇ ਹੀ ਖਾਣਗੇ ਘਰ 'ਚ, ਜਦੋਂ ਤੂੰ ਬਣਾਉਣ ਬਹਿ ਗਈ, ਤੂੰ ਸਾਰਿਆਂ ਵਾਸਤੇ ਬਣਾ ਲਾ ਫਿਰ।
ਮੈਂ ਕਿਹਦੇ ਕਿਹਦੇ ਖਾਤਰ ਬਣਾਵਾਂ? ਮੇਰੇ ਖਾਤਰ ਤਾਂ ਬਣੀ ਵੀ ਨਹੀਂ ਛੱਡਦੇ ਤੁਸੀਂ ਭੋਰਾ, ਜਿਹੜੀ ਮੈਂ ਬਣਾ ਲੈਣੀ ਉਹ ਵੀ ਚੱਕ ਕੇ ਖਾ ਜਾਂਦੇ ਹੋ ਤੁਸੀਂ।
ਤੇ ਖਾਣ ਵਾਲੀ ਚੀਜ਼ ਅਗਲਾ ਖਾਊਗੀ, ਤੂੰ ਹੁਣ ਖਾ ਕੇ ਨਹੀਂ ਗਈ ਹੈਗੀ। ਅੱਛਾ।
ਮੈਂ ਕਿੱਥੋਂ ਖਾ ਕੇ ਗਈ ਆ? ਮੈਂ ਤਾਂ ਬਣਾ ਕੇ ਰੱਖ ਕੇ ਤੇ ਮੈਂ ਤਾਂ ਖੇਤ ਵਗ ਗਈ, ਮੈਂ ਕਿਹਾ ਚੱਲ ਸਬਜ਼ੀ ਦੇਖ ਲਿਆਵਾਂ ਕੋਈ।
ਮੈਂ ਆਖਿਆ ਇੱਕ ਚਮਚਾ ਰੱਖ ਕੇ ਗਈ ਹੋਊਗੀ ਵੀ ਛੱਡ ਕੇ ਗਈ ਹੋਊਗੀ।
ਆਪ ਨਾ ਹੱਥ ਲਾਈਂ, ਤੈਨੂੰ ਔਖਾ ਆਪ ਨੂੰ ਕੰਮ ਕਰਨਾ।
ਆਪ ਨੂੰ ਕੰਮ ਆਹ ਦੇਖ ਲਾ ਮਾਂ, ਇੱਕ ਚਮਚਾ ਦੇਗ ਦਾ ਸੀਗਾ, ਮੈਂ ਚੱਕ ਕੇ ਖਾ ਲਿਆ, ਉਹਦੇ ਵਿੱਚ ਲੜੀ ਜਾਂਦੀ ਹੈਗੀ।
ਪਾ ਲਿਆ।
ਲੈ, ਖਾਣ ਵਾਲੀ ਚੀਜ਼ ਪਿੱਛੇ ਵੀ ਲੜਾਈ ਹੁੰਦੀ ਆ।
ਆਪਦੀ ਅੱਡੋ ਅੱਡੀ ਚੀਜ਼ ਬਣਾ ਲਿਆ ਕਰੋ, ਫਿਰ ਇੱਕ ਦੂਜੀ ਤੇ ਕਿਉਂ ਚੱਕਦੇ ਹੋ?
ਫਿਰ ਇਹ ਆਪ ਤਾਂ ਬਣਾਉਂਦੀ ਨਹੀਂ ਕੁਛ ਵੀ, ਮੇਰੀਆਂ ਚੀਜ਼ਾਂ ਬਣੀਆਂ ਹੋਈਆਂ ਚੱਕ ਚੱਕ ਸਾਰੀਆਂ ਖਾ ਜਾਂਦੀ ਹੈਗੀ।
ਹਾਂ, ਮੈਂ ਹੀ ਖਾ ਜਾਂਦੀ ਹਾਂ।
ਚੰਗੀ ਗੱਲ ਆ ਭਈ, ਤੂੰ ਆਪਦੇ ਅੱਡ ਬਣਾ ਲਿਆ ਕਰ, ਇਹ ਆਪਦੇ ਅੱਡ ਬਣਾ ਲੈਂਦੀ, ਤੁਸੀਂ ਤਾਂ ਖਾਣਾ ਹੁੰਦਾ, ਖਾਈ ਜਾਂਦੇ ਹੋ।
ਹਾਂ, ਖਾਣ ਵਾਲੀ ਚੀਜ਼ ਪਿੱਛੇ ਵੀ ਆਹੀ ਕੰਜਰ।
ਤੇ ਫਿਰ ਹੁਣ ਮੈਂ ਆਪਦੇ ਖਾਣ ਖਾਤਰ ਬਣਾਈ ਸੀ।
ਹੁਣ ਖਾਣ ਵਾਲੀ ਚੀਜ਼ ਪਿੱਛੇ ਵੀ ਚਲਾਉਣ ਲੱਗ ਗਈ।
ਤੁਸੀਂ ਉੱਥੇ ਸਾਰਾ ਦਿਨ ਖਾਣ ਪਿੱਛੇ ਲੜਾਈ ਤੁਹਾਡੀ, ਖਾਣ ਪਿੱਛੇ ਲੜਾਈ ਤੁਹਾਡੀ।
ਵੀ ਆਪ ਬਣਾ ਲੈ।
ਸਾਰਾ ਦਿਨ।
ਚੰਗਾ, ਚੱਕ ਦੇ ਕੱਪੜੇ।
ਕੱਪੜੇ ਤੇ ਚੱਕੂੰਗੀ ਹੁਣ ਮੈਂ।
ਚੱਕ ਕੇ ਪਰੇ ਹੋ ਗਈ ਹੁਣ ਖਾ ਕੇ, ਮੈਂ ਕਿੱਧਰ ਕਿੱਧਰ ਜਾਵਾਂ? ਪਹਿਲਾਂ ਮੈਂ ਖੇਤੋਂ ਆਈ ਆਂ ਭਕਾਈ ਕਰਕੇ, ਹੁਣ ਮੈਂ ਉੱਥੇ ਜਾਵਾਂ, ਦੁਬਾਰੇ ਬਣਾਵਾਂ?
ਬਣਾ ਲਾ ਆਪਦਾ, ਬਣਾਉਣਾ, ਨਹੀਂ ਬਣਾਉਣਾ ਨਾ ਬਣਾ, ਨਾ ਖਾ। ਲੈ ਮੈਂ ਕੰਬਲ ਧੋ ਦਾਂ, ਕੰਬਲਾਂ ਚੋਂ ਮੁਸ਼ਕ ਮਾਰੀ ਜਾਂਦੀ, ਤੱਤਾ ਪਾਣੀ ਤਾਂ ਪਿਆ ਵਾਧੂ ਗੀਜ਼ਰ 'ਚ।
ਮੈਨੂੰ ਧੋ ਲੈਣ ਦੇ ਪਹਿਲਾਂ ਕੱਪੜੇ।
ਪਹਿਲਾਂ ਮੈਨੂੰ ਧੋ ਲੈਣ ਦੇ, ਮੇਰੇ ਕੋਲੇ ਪਤਲੇ ਆ ਕੱਪੜੇ, ਤੇਰੇ ਕੋਲ ਤਾਂ ਕੰਬਲ ਨੇਗੇ।
ਤੇ ਫਿਰ ਕੰਬਲ ਸੁੱਕ ਜੂਗਾ, ਕੰਬਲ ਹੀ ਧੋਊਂਗੀ ਮੈਂ ਪਹਿਲਾਂ, ਹੁਣ ਤੂੰ ਬਾਅਦ ਚ ਧੋ ਲਈ ਨਾਲੇ।
ਮੈਨੂੰ ਪਹਿਲਾਂ ਧੋ ਲੈਣ ਦੇ, ਤੂੰ ਟਿਕ ਜਾ।
ਨਾ, ਮੈਂ ਤਾਂ ਧੋਊਂਗੀ ਕੱਪੜੇ ਪਹਿਲਾਂ।
ਸਾਰਾ ਦਿਨ ਲੜਾਈ ਭਾਲਦੀ ਹੈਗੀ।
ਓਏ ਇੱਕ ਜਣੀ ਮਗਰੋਂ ਧੋ ਲਿਓ, ਤੂੰ ਮਗਰੋਂ ਧੋ ਲਈ ਜਾ।
ਤੂੰ ਮੇਰੀ ਗੱਲ ਸੁਣ, ਮੇਰੇ ਕੋਲੇ ਪਤਲੇ ਕੱਪੜੇ, ਮੈਂ ਮਗਰੋਂ ਕਿਉਂ ਧੋ ਲਾਂ?
ਉਹ ਤੂੰ ਮਗਰੋਂ ਧੋ ਲਈ, ਚੱਲ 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 ਚੱਲ, ਤੂੰ ਮਗਰੋਂ ਧੋ ਲਈ, ਕੋਈ ਨੀ।
ਲੈ। ਬਾਹਲੀ ਚੰਬਲ ਰਹੀ ਐ ਇਹ।
ਕੀ ਦੋ ਕੱਪੜੇ ਆ, ਦੋ ਮਗਰੋਂ ਧੋ ਲੇਗੀ ਕਿ ਪਹਿਲਾਂ ਧੋ?
ਸਾਰਾ ਦਿਨ ਲੜਾਈ ਭਾਲਦੀ ਐ ਚੱਤੋ ਪੈਰ ਇਹ।
ਉਹ ਭਾਲਦੇ ਲੜਾਈ, ਤੁਸੀਂ ਦੋਨੇ ਸਾਰਾ ਦਿਨ ਚਿਰ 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 ਕਰੀ ਜਾਂਦੇ ਹੋ।
ਕੱਪੜਾ ਲੀੜਾ ਵੀ ਨਹੀਂ ਧੋਣ ਦਿੰਦੀ ਕਲੇਸਣ।
ਬੰਦਾ ਟਿਕ ਕੇ ਬਹਿ ਜੇ।
ਕਿਹੜਾ ਵੇਲਾ ਹੋ ਗਿਆ ਮਸ਼ੀਨ ਨੂੰ ਚੱਲੀ ਜਾਂਦੀ ਨੂੰ, ਨਾ ਉਹਦੇ ਵਿੱਚ ਇੱਕ ਕੰਬਲ ਸਿੱਟ ਲਿਆ, ਨਾ ਉਹਨੂੰ ਕੱਢੇ, ਨਾ ਵਾਸਤਾ, ਕੈ ਗੇੜੇ ਦੇਤੇ ਉਹਨੇ। ਮੈਂ ਵੀ 10 ਮਿੰਟ ਦਮ ਲੈ ਲੈਂਦੀ ਦੁਪਹਿਰੇ 'ਚ, ਜੇ ਧੋ ਲੈਂਦੀ ਪਹਿਲਾਂ ਕੱਪੜੇ। ਆਪਦਾ ਹੀ ਨਹੀਂ ਵਿੱਚ ਅੜਨ ਨੂੰ ਹਟਦੀ ਗੀ, ਕਲੇਸ਼ ਭਾਲਦੀ ਐ, ਵਾਧਾ ਵਧਾਉਣ ਆਏ ਨੇ, ਹਟਦੀ ਨਹੀਂ ਹੈਗੀ ਗੀ ਇਹ ਵਧਾਏ ਬਿਨਾਂ। ਕੰਬਲ ਜਿਹਾ ਤੇ ਇਹਦਾ ਕੱਢ ਹੀ ਦੇਵਾਂ। ਕਿਹੜਾ ਵੇਲਾ ਹੋ ਗਿਆ ਚੱਲੀ ਜਾਂਦੀ ਨੂੰ ਮਸ਼ੀਨ ਨੂੰ। ਐਂ ਵੀ ਨਹੀਂ ਹੈਗਾ ਵੀ ਇਹਨੂੰ ਤਾਂ ਹੁਣ ਕੱਢ ਲਾਂ, ਦੂਜੇ ਨੇ ਵੀ ਧੋਣੇ ਹੁੰਦੇ ਆ ਕੱਪੜੇ।
ਨਾ ਕੱਢ ਵੀ ਦਿੱਤਾ ਮੇਰਾ ਕੰਬਲ, ਹੈਂ? ਹਜੇ ਇਹਨੂੰ ਗੇੜੇ ਤਾਂ ਕੋਈ ਚਾਰ ਆ ਜਾਣ ਦਿੰਦੀ।
ਧੋਤਾ ਤੇ ਗਿਆ, ਹੁਣ ਕਿਹੜੇ ਵੇਲੇ ਦਾ ਤਾਂ ਮਸ਼ੀਨ 'ਚ ਪਾਇਆ ਪਿਆ, ਮੈਂ ਵੀ ਕੱਪੜੇ ਧੋਣੇ ਆਗੇ।
ਧੋਤਾ ਤਾਂ ਗਿਆ, ਤੂੰ ਕੀ ਇਹ ਝੱਲ ਕੇ ਸਿੱਟਿਆ ਹੋਊਗਾ?
ਬਿਨਾਂ ਕਿ ਝੱਲੇ ਤੋਂ ਸਿੱਟਤਾ ਮੈਂ?
ਹਾਂ, ਉਹ ਟੱਬ ਭਰੇ ਪਏ ਸੀਗੇ, ਮੈਂ ਟੱਬਾਂ 'ਚ ਝੱਲ
ਆਪਦੇ ਧੋ ਲੈ, ਤੂੰ ਤਾਂ ਲੜਾਈ ਭਾਲਦੀ ਆਂ ਚੱਤੋ ਪੈਰ, ਉਹ ਹੁੰਦੀ ਨਹੀਂ ਹੈਗੀ ਗੀ।
ਹੁੰਦੀ ਕਿਉਂ ਨਹੀਂ ਹੈਗੀ ਲੜਾਈ?
ਸਾਰਾ ਦਿਨ ਲੜਾਈ ਤੋਂ ਟਲ ਜਾ। ਅੱਜ ਫਿਰ ਹੁਣ ਮੈਂ ਵੀ ਨਹੀਂ ਧੋਣ ਦਿੰਦੀ, ਮੈਂ ਨਹੀਂ ਹੁਣ ਧੋਣ ਦਿੰਦੀ ਗੀ, ਮੈਂ ਤਾਂ ਆਪ ਹੀ ਧੋਊਂਗੀ ਹੁਣ ਅੜੀਏ, ਮੇਰੀ ਵਾਰੀ ਹੈ ਨਾ, ਮੈਂ ਕੱਪੜੇ ਧੋਊਂਗੀ। ਕਿਹੜੇ ਵੇਲੇ ਦੇ ਪਾ ਰੱਖੇ ਆ ਅੱਜ ਫਿਰ ਹੋ ਜੇ, ਅੱਜ ਆਪਾਂ ਧੋ, ਅੱਜ ਇਸੇ ਲੋਟ ਹੀ ਚੱਲੂ ਆਪਣਾ ਕੰਮ ਹੁਣ।
ਮੈਂ ਨਹੀਂ ਧੋਣ ਦਿੰਦੀ ਹੈਗੀ ਜਿੰਨਾ ਚਿਰ ਮੇਰਾ ਨਹੀਂ ਬਸ ਫਿਰ ਧੋਣ ਮੈਂ ਵੀ ਨਹੀਂ ਦਿੰਦੀ ਹੈਗੀ, ਆ ਮੈਂ ਦੁਬਾਰੇ ਸਿੱਟੂੰਗੀ ਇਹਦੇ 'ਚ।
ਸਿੱਟ ਲਈ ਤੂੰ ਦੁਬਾਰੇ ਫਿਰ ਹੁਣ। ਸਿੱਟ ਕੇ ਦਿਖਾ ਮੈਨੂੰ ਇਹਨਾਂ ਨੂੰ।
ਆ ਚੱਕ ਆਪਦੇ।
ਮੈਂ ਨਹੀਂ ਅੱਜ ਧੋਣ ਦਿੰਦੀ ਤੈਨੂੰ ਆਹ।
ਧੋਣ ਮੈਂ ਵੀ ਨਹੀਂ
ਅੱਡ ਲਿਆ ਦੋ ਬਈ ਸਾਨੂੰ, ਅੱਡ ਲਿਆ ਦੋ ਮਸ਼ੀਨ ਮੈਨੂੰ ਤਾਂ ਜਾ।
ਲਿਆ ਦੋ ਤੁਹਾਨੂੰ ਅੱਡ, ਮਾੜਾ ਮੋਟਾ ਟਿਕ ਜਾਇਆ ਕਰੋ ਕਿਸੇ ਵੇਲੇ। ਸਾਡੇ ਦੋਨਾਂ ਭਰਾਵਾਂ 'ਚ ਵੀ ਫਰਕ ਪਾਓਗੇ ਤੁਸੀਂ।
ਕੋਈ ਕੰਮ ਨਹੀਂ ਕਰਨ ਦਿੰਦੀ ਇਹ ਮੈਨੂੰ।
ਤੇ ਜਦੋਂ ਮੈਂ ਕੱਪੜੇ ਧੋਈ ਜਾਂਦੀ ਆਂ, ਵਿੱਚ ਅੜਦੀ ਹੈਗੀ।
ਓਏ ਬਾਰੀ ਬੰਨ੍ਹ ਲਓ, ਇੱਕ ਜਣੇ ਆਥਣੇ ਧੋ ਲਓ, ਇੱਕ ਨੇ ਤੜਕੇ ਧੋ ਲਓ, ਦੋਨੇ ਡਾਂਗਾਂ ਭਾਲਦੀਆਂ ਹੋਈਆਂ।
ਕਿਹੜੇ ਵੇਲੇ ਦੀ ਲੱਗੀ ਆ ਬਈ ਇਹ ਕੱਪੜੇ ਧੋਣ? ਪਹਿਲਾਂ ਦੂਜੇ ਧੋ ਲਏ, ਹੁਣ ਕੰਬਲ ਸਿੱਟ ਲਏ ਵੀ ਮੈਨੂੰ ਆਪ ਹੀ ਧੋਣੇ ਆ।
ਤੂੰ ਵੀ ਨਹੀਂ ਘੱਟ, ਮਾੜਾ ਮੋਟਾ ਘਰ ਦਾ ਇਕੱਠ ਰਹਿ ਲੈਣ। ਕਾਹਨੂੰ ਤੁਸੀਂ ਟਿਕ ਜਾਓ ਕਿਸੇ ਵੇਲੇ, ਕਿਸੇ ਵੇਲੇ ਟਿਕ ਜਾਓ, ਸਾਰੇ ਗੁਆਂਢ 'ਚ ਪਤਾ ਹੈਗਾ ਵੀ ਤੁਹਾਡੇ ਕਿਵੇਂ ਖੌਰੂ ਪੈਂਦਾ ਹੁੰਦਾ ਦਣੇ।
ਫਿਰ ਮੈਂ ਤਾਂ ਆਥਣੇ ਕੱਪੜੇ ਧੋਂਦੀ ਨਹੀਂ ਹੈਗੀ, ਆਥਣ ਵਾਲੇ ਕੱਪੜੇ ਸੁੱਕਦੇ ਨਹੀਂ ਹੈਗੇ, ਇਹਨੂੰ ਕਹੇ ਇਹ ਧੋ ਲਿਆ ਕਰੂ ਆਥਣੇ, ਮੈਂ ਤਾਂ ਤੜਕੇ
ਧੋਂਦੀ ਮੈਂ ਵੀ ਨਹੀਂ ਆਥਣੇ।
ਦੁਪਹਿਰੇ 2 ਵਜੇ ਧੋ ਲੈ।
ਹੁਣੇ ਮੈਂ ਧੋਊਂਗੀ ਕੱਪੜੇ। ਸਾਨੂੰ ਤਾਂ ਅੱਡੋ ਅੱਡ ਮਸ਼ੀਨ ਲਿਆ ਦੋ, ਨਹੀਂ ਮੈਨੂੰ ਵੀ ਅੱਡ ਲਿਆ ਦੋ।
ਮੈਂ ਇਹਦਾ ਵੀ ਪਲੱਗ ਪੱਟਦਾ, ਜਾ ਕਰ ਲਓ ਜਿਹੜਾ ਕੁਛ ਕਰਨਾ।
ਹਾਂ, ਇਹਦੇ ਤਾਂ ਤੂੰ ਪਲੱਗ ਪੱਟੇਂਗਾ, ਇਹਨੇ ਤਾਂ ਧੋ ਲਏ ਕੱਪੜੇ ਸਾਰੇ ਹੱਥ ਨੂੰ ਪਾਉਣ ਵਾਲੇ, ਇਹਦੇ ਤਾਂ ਤੂੰ ਪੱਟੇਂਗਾ ਹੀ ਪਲੱਗ।
ਇੱਕ ਸਾਈਡ ਤੇ ਸਾਰਾ ਦਿਨ ਭੇਜ ਭਈ ਰੱਖਦੀ ਐ।
ਮੈਂ ਕਲੇਸ਼ ਪਾਉਣੀ ਹੈਗੀ, ਇਹਦਾ ਕਲੇਸ਼ ਨਹੀਂ ਦਿਸਦਾ, ਮੇਰਾ ਕਲੇਸ਼ ਦਿਸ ਗਿਆ ਤੈਨੂੰ।
ਹਾਂ, ਦਿਸ ਗਿਆ। ਜੀ ਪਹਿਲਾਂ ਉਹਨੂੰ ਕਿਹਾ ਸੀਗਾ, ਪਰ ਹੁਣ ਉਹ ਤਾਂ ਤੂੰ ਖੁਸ਼ ਸੀਗੀ, ਤੈਨੂੰ ਕਹਿਤਾ ਹੁਣ ਤੂੰ ਗੁੱਸੇ ਹੋ ਗਈ।
ਚੰਗਾ, ਮੈਨੂੰ ਨਹੀਂ ਪਤਾ ਹੈਗਾ।
ਮੈਨੂੰ ਤਾਂ ਅੱਡ ਲਿਆ ਦੋ ਭਾਈ ਮਸ਼ੀਨ।
ਬਸ ਰਹਿਣ ਦੇ, ਥਾਪੇ ਨਾਲ ਬਣਾਇਆ ਕਰੋ। ਅਮਨ, ਚਾਹ ਲਿਆ ਕੇ ਦੇ ਯਾਰ।
ਲਈ ਆਉਂਦੀ ਹੈਗੀ ਚਾਹ ਤਾਂ।
ਲੈ ਪਾਈ ਰੱਖੀ ਸੀ?
ਪਾ ਰੱਖੀ ਸੀਗੀ ਚਾਹ ਤਾਂ।
ਦੇਖ ਲੈ, ਅੱਜ ਤਾਂ ਤੂੰ ਆਪਦੇ ਅੱਖੀ ਦੇਖ ਲਿਆ ਕਲੇਸ਼। ਉਹ ਕਿਸੇ ਵੇਲੇ ਨਹੀਂ ਲੋਟ ਆਉਂਦੀ ਹੈਗੀ, ਨਾ ਤਾਂ ਉਹ ਰਸੋਈ 'ਚ ਲੋਟ ਆਉਂਦੀ ਹੈਗੀ, ਕੋਈ ਕੰਮ ਕਰਨ ਦਿੰਦੀ ਹੈਗੀ, ਨਾ ਕੋਈ ਲੀੜੇ ਕੱਪੜੇ ਦਾ।
ਦੋਨੇ ਘੱਟ ਨਹੀਂ, ਮੈਂ ਹੁਣ ਕੱਲੀ ਨੂੰ ਕਿਵੇਂ ਕਹਿ ਘੱਟ ਤੁਸੀਂ ਤੂੰ ਵੀ ਨਹੀਂ ਹੈਗੀ। ਸਾਡਾ ਦੋਨੇ ਭਰਾਵਾਂ ਦਾ ਆਪਸ ਵਿੱਚ ਮੋਹ ਪਿਆਰ ਆ, ਤੁਸੀਂ ਉਹ ਪਾੜਨਾ ਆ, ਭਾਂਡੇ ਅੱਡ ਕਰਨੇ ਆ।
ਆ ਭਾਂਡੇ ਤਾਂ ਅੱਡ ਹੋਣਗੇ ਇੱਕ ਦਿਨ, ਅੱਜ ਨਾ ਹੋਣਗੇ ਤਾਂ ਕੱਲ ਨੂੰ ਹੋ ਜਾਣਗੇ।
ਓਏ ਐ ਝੱਜੂ ਪਾ ਕੇ ਹੋਣਗੇ ਅੱਡ? ਕੋਈ ਸਹਿਮਤੀ ਹੁੰਦੀ ਹੈ ਕਿ ਆਪ ਕੱਲ ਨੂੰ ਵਰਤਦੇ ਰਹਿ ਜਾਈਏ। ਤੁਹਾਡਾ ਹਿਸਾਬ ਵਰਤਣ ਵਾਲਾ ਤਾਂ ਹੈ ਨਹੀਂਗਾ।
ਵਰਤਣ ਵਾਲਾ ਨਹੀਂ ਹੈਗਾ, ਫਿਰ ਉਹਨੂੰ ਵੀ ਦੇਖਣਾ ਚਾਹੀਦਾ ਹੈਗਾ। ਤੂੰ ਅੱਡ ਹੋ ਜਾ, ਕੀ ਹੈ, ਕੋਈ ਉਹੀ ਹੋ ਜੇ।
ਨਾ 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 ਨਾ, ਇਹ ਕੰਮ ਨਹੀਂ ਚੱਲਦਾ, ਬੁੜੀਆਂ ਦੀ ਨਹੀਂ ਚੱਲਣੀ ਇੱਥੇ। ਅੱਡ ਹੋਏ ਜਿੱਦੇ ਸਾਡੇ ਦੋਨੇ ਭਰਾਵਾਂ ਦਾ ਮਨ ਕਰਿਆ ਉੱਤੇ ਅੱਡ ਹੋਵਾਂਗੇ, ਤੁਹਾਡੇ ਮਗਰ ਲੱਗ ਕੇ ਨਹੀਂ ਅੱਡ ਹੁੰਦੇ ਸੀ।
ਸਾਡਾ ਕੋਈ ਸਿਰ ਪਾੜ ਜੂਗਾ, ਫਿਰ ਦੇਖੀ ਜਾਊਗੀ ਫਿਰ।
ਦੇਖੀ ਜਾਊ, ਜਿਹੜਾ ਕੋਈ ਬਣਦਾ ਆਪੇ ਨਿਬੜ ਜੂਗਾ।
ਤੂੰ ਨਾ ਮਗਰ ਲੱਗੀ ਕਦੇ ਕਦੇ ਤਾਂ ਬੰਦਾ ਮਗਰ ਲੱਗ ਜਾਂਦਾ ਹੁੰਦਾ ਹੈਗਾ।
ਮਗਰ ਲੱਗ ਕੇ ਹੁਣ ਡਾਂਗ ਲਾ ਦਿਆ ਉਹਦੇ ਇਕੱਠ ਰਹਿ ਲੈਣਗੇ।
ਉਹ ਕੰਮ ਚਾਹ ਲਿਆ ਜਾਂ ਪਾਣੀ ਲਿਆ ਪਹਿਲਾਂ, ਚਾਹ ਤਾਂ ਫਿਰ ਦੇ ਦੇ।
ਅੱਲ ਪਾਣੀ। ਇੱਕ ਨਾ ਮੈਂ ਤੈਨੂੰ ਐਂ ਆਂਦੀ ਸੀ, ਅਮਨ ਨਾ ਸਾਰਾ ਦਿਨ ਲੜਦੀ ਰਹਿੰਦੀ ਹੈ ਮੇਰੇ ਨਾਲ।
ਉਹ ਤੁਹਾਡਾ ਰੋਜ਼ ਦਾ ਹੀ ਕੰਮ ਇਹੋ ਗਿਆ।
ਕੱਪੜੇ ਆਪਦੇ ਤਾਂ ਉਹਨੇ ਮੇਰੀ ਗੱਲ ਸੁਣ ਪਤਲੇ ਧੋ ਲਏ, ਤੇ ਜਦੋਂ ਮੈਂ ਧੋਣ ਲੱਗੀ ਉਦੋਂ ਚੱਕ ਕੇ ਕੰਬਲ ਪਾ ਲਏ ਵਿੱਚ, ਵੀ ਮੈਨੂੰ ਵੀ ਲੋੜ ਆ ਕੱਪੜੇ, ਮੈਂ ਵੀ ਧੋਣੇ ਆਗੇ ਆਪਦੇ।
ਉਹ ਕੀ ਕੰਬਲ, ਕੀ ਕੱਪੜੇ ਲੱਤੇ, ਕਾਹਦੇ ਪਿੱਛੇ ਯਾਰ ਕਿਉਂ ਕਲੇਸ਼ ਕਰਦੇ ਹੁੰਦੇ ਹੋ ਘਰੇ? ਜਦੋਂ 2 ਮਿੰਟ ਆਉਣੇ ਆਗੇ ਘਰੇ ਕਸ਼ਮੀਰ ਵਾਲਾ ਜੰਗ ਲੱਗੀ ਹੀ ਪਿਆ ਹੁੰਦਾ।
ਭਈ ਮੈਨੂੰ ਨਹੀਂ ਪਤਾ, ਆਪਾਂ ਨਾਲ ਤਾਂ ਅੱਡ ਹੀ ਹੋਣਾ ਪਊਗਾ। ਕਿਸੇ ਕੰਮ ਨੂੰ ਨਹੀਂ ਉਹ ਕਰਨ ਦਿੰਦੀ ਹੈਗੀ ਕਿ ਹੱਥ ਲਾਉਂਦੀ ਹੈਗੀ ਉਹ। ਆਪਾਂ ਤਾਂ ਅੱਡ ਹੀ ਹੋਣਾ ਬਸ।
ਓਏ ਅੱਡ ਤੁਸੀਂ ਰਹਿਣ ਦਿਓ, ਕਿਉਂ ਐਵੇਂ ਜਲੂਸ ਕੱਢਿਆ ਪਿੰਡ 'ਚ? ਮੈਂ ਜਦੋਂ ਘਰੇ ਆਉਣਾ ਆ ਕੇ ਸੁੱਖ ਦੀ ਤਾਂ ਪਾਣੀ ਦੀ ਘੁੱਟ ਨਹੀਂ ਪੀਤੀ। ਸੁੱਖ ਦੀ ਚਾਹ ਨਹੀਂ ਪੀਤੀ।
ਹਾਂ, ਆ ਗਿਆ। ਆ ਗਿਆ ਖੇਤੋਂ?
ਆ ਤਾਂ ਗਿਆ ਮੈਂ ਖੇਤੋਂ, ਆਉਂਦਾ ਨੂੰ ਤਾਂ ਝੱਜੂ ਪਿਆ ਖੜਾ ਹੁੰਦਾ।
ਸੁਣ ਲਈਆਂ ਸਾਰੀਆਂ ਕਿ ਰਹਿ ਗਈਆਂ?
ਕੀ ਸੁਣ ਲਿਆ, ਮੈਂ ਤਾਂ ਆ ਕੇ ਰੋਜ਼ ਹੀ ਸੁਣਦਾ ਹੈ।
ਸੁਣੀ ਚੱਲ, ਮੈਂ ਫੇਰ ਹੀ ਬੋਲੂੰ, ਸੁਣ ਲੈ ਦੀਆਂ ਪਹਿਲਾਂ।
ਉਹ ਤਾਂ ਕੋਈ ਕੰਮ ਨਹੀਂ ਕਰਦੀ ਹੈਗੀ, ਹਰੇਕ ਕੰਮ ਮੈਂ ਕਰਦੀ ਹੈਗੀ, ਹਰੇਕ ਦੇ ਵਿੱਚ ਆ ਪੜ ਜੂਗੀ। ਲੀੜਾ ਕੱਪੜਾ ਮੈਨੂੰ ਨਹੀਂ ਧੋਣ ਦਿੰਦੀ ਹੈਗੀ, ਦਾਲ ਰੋਟੀ ਬਣਾਉਣੀ ਆਪ ਪਹਿਲੀਆਂ ਚ ਹੀ ਚੱਕ ਕੇ ਖਾ ਜਾਂਦੀ ਆ, ਆਪ ਤਾਂ ਕੁਝ ਬਣਾਉਂਦੀ ਨਹੀਂ ਹੈਗੀ ਗੀ।
ਫਿਰ ਤੇਰੇ ਕਿਹੜਾ ਹੱਥ ਨਹੀਂ ਲੱਗੇ, ਤੂੰ ਖਾ ਲਾ ਪਕਾ ਲਾ।
ਫਿਰ ਮੇਰੇ ਪੱਕਿਆ ਵੀ ਨਹੀਂ, ਮੇਰੇ ਤਾਂ ਬਣਿਆ ਵੀ ਨਹੀਂ ਛੱਡਦੀ ਹੈਗੀ ਗੀ।
ਤੇ ਜਦੋਂ ਉਹ ਪਕਾਉਂਦੀ ਆ ਤੂੰ ਖਾ ਜਾ।
ਮੈਂ ਨਹੀਂ, ਬਸ ਮੈਂ ਤਾਂ ਅੱਡ ਹੀ ਹੋਣਾਗਾ।
ਹੁਣ ਸੁਣ ਮੁੰਡੇ ਮੇਰੀ ਗੱਲ, ਪਹਿਲਾਂ ਤਾਂ ਛੋਟਾ ਆਇਆ, ਛੋਟੇ ਦੇ ਕੰਨ ਕੰਨ ਉਹਨੇ ਭਰਤੇ, ਛੋਟੀ ਨੇ ਭਰਤੇ। ਹੁਣ ਤੂੰ ਆਇਆ ਖੇਤੋਂ, ਤੈਨੂੰ ਚਾਹ ਪਾਣੀ ਪਿਆ ਕਿ ਪਹਿਲੀ ਕੰਨ ਭਰਤੇ ਤੇ?
ਨਾ, ਮੈਂ ਤਾਂ ਹਜੇ ਗਲਾਸ ਧਰਿਆ ਆ ਕੇ।
ਛੋਟੇ ਨੂੰ ਤਾਂ ਸੁਣਾਈ ਗਿਆ, ਉਹ ਤਾਂ ਤੂੰ ਵੀ ਨਹੀਂ ਬੋਲੀ। ਹੁਣ ਜੇ ਇਹਨੂੰ ਮੈਂ ਕੁਝ ਦੱਸਣ ਲੱਗੀ ਤੂੰ ਵਿੱਚ ਆ ਕੇ ਲੱਗ ਗਈ।
ਕੀ ਬੋਲਣਾ ਤੁਹਾਡੇ ਚ? ਜੇ ਮੈਂ ਬੋਲਣ ਲੱਗ ਗਈ, ਮੈਂ ਆਪਣੇ ਤਿੰਨਾਂ ਦੀ ਨਹੀਂ ਨਿਭਣੀ।
ਨਹੀਂ ਬਣੀ ਨਹੀਂ ਹੈਗੀ। ਬਸ ਮੈਂ ਤਾਂ ਕਹੇ ਤਾਂ ਜਾਂ ਤਾਂ ਭਈ ਅੱਡੋ ਅੱਡ ਚੀਜ਼ਾਂ ਕਰ ਦੋ ਸਾਡੀਆਂ, ਤੇ ਨਹੀਂ ਮੈਂ ਤਾਂ ਅੱਡ ਹੀ ਮੈਂ ਤਾਂ ਅੱਡ ਹੋਊਂਗੀ ਬਸ ਫਿਰ।
ਭਈ ਹੁੰਦੇ ਨਹੀਂ ਅੱਡ ਤਾਂ। ਇਹ ਤਾਂ ਹੁੰਦੇ ਨਹੀਂ ਹੈਗੇ।
ਅੱਡ ਹੋ ਕੇ ਪੂਰੇ ਕਿਵੇਂ ਆਵਾਂਗੇ?
ਆਈਏ ਨਾ ਆਈਏ।
ਅੱਗੇ ਕਿਹੜਾ ਜ਼ਮੀਨ ਦਾ ਜ਼ੋਰ ਹੈ?
ਬਹਿ ਜਾ।
ਨਾ ਹੋਵੇ ਜ਼ਮੀਨ ਦਾ ਜ਼ੋਰ।
ਹਾਂ।
ਆਪਣੇ ਕੋਲੇ 5 ਦਾ ਕਿੱਲੇ ਆ, ਟਾਈਮ ਪਾਸ ਕਿਵੇਂ ਕਰਾਂਗੇ ਮੈਨੂੰ ਐ ਤਾਂ ਦੱਸ ਦੇ।
ਬਹਿ ਜਾ ਢਾਈ
ਮੈਨੂੰ ਨਹੀਂ ਪਤਾ ਹੈਗਾ ਗਾ ਬਸ।
10 ਕਿੱਲੇ 20 ਠੇਕੇ ਤੇ ਲੈਨੇ ਆ।
ਮੈਂ ਮੁੰਡਿਆਂ ਨੀਰੇ ਨੀਰੇ ਚਾਰੇ ਮੈਂ ਪਾਉਣੀ ਆ।
ਖੌਰੂ ਤਾਂ ਰਾਹ 'ਚ ਪਈ ਜਾਂਦਾ ਹੈ।
ਆ ਦੋ ਗਿੱਠਾਂ ਦੀ ਰਸੋਈ ਚ ਨੀ ਇਹਨਾਂ ਦੇ ਸਿੰਘ ਨੇ ਆਉਂਦਾ।
ਇੱਥੇ ਨਹੀਂ
ਇਹਨਾਂ ਨੂੰ ਤਾਂ 20 ਮੈਸਾਂ ਲਿਆ ਕੇ ਰੱਖਦੀਆਂ ਹੁੰਦੀਆਂ ਨਾ, ਇਹਨਾਂ ਦੇ ਸਿਰ ਚੋਂ ਗੋਹਾ ਨਾ ਨਿਕਲਦਾ ਫੇਰ ਲੋਟ ਸੀ।
ਫੇਰ ਲੋਟ ਸੀਗੀਆਂ। ਉੱਥੇ ਰਸੋਈ 'ਚ ਲੜ ਪਈਆਂ, ਰਸੋਈ 'ਚ ਨਿਕਲ ਕੇ ਮਸ਼ੀਨ ਕੋਲ ਲੜ ਪਈਆਂ। ਗੱਲ ਆ ਕੋਈ ਇਹ?
ਇਹਨਾਂ ਕੋਲ ਕੰਮ ਨਹੀਂ, ਰੌਲਾ ਤਾਂ ਹੈ, ਕੰਮ ਨਹੀਂ ਇਹਨਾਂ ਕੋਲੇ।
ਸਾਰਾ ਦਿਨ ਗੋਲਾ ਧੰਦਾ ਤਾਂ ਤੁਹਾਡਾ ਕਰੀ ਜਾਂਦੀਆਂ, ਹਜੇ ਤੱਕ ਸਾਡੇ ਕੋਲੇ ਕੰਮ ਹੈ ਨਹੀਂਗਾ ਕੋਈ।
ਗੋਲੇ ਧੰਦੇ ਨੂੰ ਮੈਨੂੰ ਐ ਤਾਂ ਦੱਸ ਦੇ, ਤੁਹਾਡੇ ਕੋਲੇ ਡੂੜ ਤਾਂ ਖੋਲੀ ਐ।
ਉਹ ਵੀ ਮੈਂ ਸਾਂਭਦੀ ਆ।
ਉਹ ਵੀ ਮਾਂ ਪਾਉਂਦੀ ਐ ਨੀਰਾ।
ਕਿਉਂ, ਹੋਰ ਕਿਹੜਾ ਕੰਮ ਨਹੀਂ ਘਰੇ? ਹੈ ਨਹੀਂ ਕੰਮ ਕੋਈ?
ਤੁਹਾਡੇ ਕੋਲ ਤਾਂ ਲੜਾਈ ਹੈ, ਕੋਈ ਕੰਮ ਨਹੀਂ।
ਲੜਾਈ ਹੋਵੇ ਨਾ ਹੋਵੇ, ਬਸ ਵੀ ਮੈਂ ਤਾਂ ਹੁਣ ਨਾਲ ਰਹਿਣਾ ਹੀ ਨਹੀਂ ਹੈਗਾ।
ਉੱਥੇ ਕੌਲੀ ਧਰ ਲਈ।
ਮੈਨੂੰ ਚਾਹ ਦੀ ਘੁੱਟ ਪਿਆਓਗੇ ਕਿ ਮੈਂ ਤੁਹਾਡਾ ਇੱਥੇ ਜੰਗ ਸੁਣਨਾ ਐ?
ਹੁਣ ਜੇ ਮੈਂ ਉਧਰ ਜਾਊਂਗੀ, ਚਾਹ ਬੰਨੀ ਜਾਊਂਗੀ, ਇਹ ਨਹੀਂ ਪਤਾ ਗੈਸ ਤੇ ਮੂਹਰੇ ਬੈਠੀ ਹੋਵੇ।
ਤੇ ਫੇਰ ਤੇਰੇ ਗੋਲੀ ਮਾਰਦੀ ਹੈ ਜਾਂ ਮੂਹਰੇ ਬੈਠੀ ਹੋਊਗੀ।
ਹਰੇਕ ਚੀਜ਼ ਆਪਦਾ ਚੱਕ ਕੇ ਆਪਦਾ ਕੰਮ ਸਿੱਧਾ ਕਰਨ ਦੀ ਕਰਦੀ ਹੈ, ਫਿਰਦੀ ਰਹਾਂ ਮੈਂ ਭੌਂਕਦੀ।
ਤੂੰ ਚੁੱਲ੍ਹੇ ਤੇ
ਮਰਜ਼ੀ।
ਸਾਰਾ ਦਿਨ ਰੌਲਾ ਪਈ ਜਾਂਦਾ ਰਹਿੰਦਾ, ਐ ਕਿਵੇਂ?
ਇਹਨਾਂ ਨੇ ਤਾਂ ਭਾਈ ਪਤਾ ਨਹੀਂ ਕੀ ਇਹਨਾਂ ਦੀ ਭੂਤ ਭਵਾਲੀ ਚੜੀ ਹੈ।
ਆਪਾਂ ਨੂੰ ਪਾੜਨਾ ਭੁੱਲੇ ਇਹਨਾਂ ਨੇ ਦੋਨਾਂ ਨੂੰ।
ਭੂਤ ਭਵਾਲੀ ਚੜੀ ਹੈ ਸਾਰਾ ਦਿਨ।
ਬੜਾ ਲਹੂ ਪੀਤਾ ਧਰਮ ਨਾਲ ਘਰੇ ਆ ਨਾ, ਜੀ ਨਹੀਂ ਲੱਗਦਾ ਆ ਕੇ। ਬੰਦੇ ਨੂੰ ਆਏ ਨੂੰ ਪਾਣੀ ਦੀ ਘੁੱਟ ਨਹੀਂ ਪੀਣ ਦਿੱਤੀ। ਆ ਧਰਿਆ ਪਿਆ ਗਲਾਸ, ਹੁਣ ਆਇਆ ਮੈਂ ਤਾਂ। ਮੈਂ ਤਾਂ ਜਦੋਂ ਘਰੇ ਆਉਣਾ, ਆਹੀ ਜੰਗ ਲੱਗੀ ਪਈ ਹੁੰਦੀ ਐ।
ਉਹ ਇਹੀ ਹਾਲ ਆ, ਪਹਿਲਾਂ ਮੈਂ ਅੱਧਾ ਘੰਟਾ ਹੋ ਕੇ ਹਟਿਆ, ਅੱਧਾ ਘੰਟਾ ਪਹਿਲਾਂ ਫੇਰ ਇਹ ਲੜੀ ਜਾਂਦੀਆਂ ਸੀ ਇਹ।
ਕੀ ਯਾਰ, ਇਹਨਾਂ ਦਾ ਕਲੇਸ਼ ਨੇ ਲਹੂ ਪੀ ਲਿਆ ਭੈਣ ਦਾ। ਮੈਂ ਤਾਂ ਹੀ ਤਾਂ ਕਹਿੰਦਾ ਸੀ ਬਾ ਦੂਰ ਦੂਰ ਦੀਆਂ ਨਾ ਐ ਦੁੱਖ ਦਿੰਦੀਆਂ।
ਨਾ ਬਾਈ, ਉਦੋਂ ਤਾਂ ਤੂੰ ਵੀ ਨਹੀਂ ਬੋਲਿਆ ਕੁਛ। ਤੂੰ ਆਖ ਨਹੀਂ ਸਕਦਾ ਸੀਗਾ ਵੀ ਤੂੰ ਕੰਬਲ ਧੋਈ ਜਾਂਦੀ, ਇਹਨੇ ਤਾਂ ਪਤਲੇ ਕੱਪੜੇ ਵੀ ਨਹੀਂ ਧੋਤੇ ਹਲੇ।
ਇਹਨੇ ਕੀ ਕਹਿਣਾ ਸੀ?
ਤੁਸੀਂ ਰਹਿਣ ਦਿਆ ਕਰੋ ਭਾਬੀ, ਰਹਿਣ ਦਿਆ।
ਰਹਿਣ ਦਿਆ ਕਰੋ, ਹਾਂ, ਮਗਰੋਂ
ਇੱਕ ਦੂਜੇ ਦੇ ਮਗਰ ਲੱਗ ਕੇ ਦੂਜੇ ਨੂੰ ਕੁੱਟਣ ਲੱਗ ਗਏ, ਫਿਰ ਤਾਂ ਤੁਸੀਂ ਰਾਜੀ।
ਤੇ ਫਿਰ ਮਾੜਾ ਮੋਟਾ ਤਾਂ ਤੁਸੀਂ ਆਖ ਹੀ ਸਕਦੇ ਉਹਨੂੰ, ਨਾ ਮਾਂ ਕਹਿੰਦੀ ਉਹਨੂੰ ਕੁਛ।
ਦੇਖ ਲਓ, ਮਾਂ ਤਾਂ ਸੰਨ ਵਿਚਾਲੇ ਫਸੀ ਹੈ ਤੁਹਾਡੇ।
ਕੋਈ ਨਹੀਂ, ਇੱਕੋ ਜਿਹੀਆਂ।
ਫਸੀ ਆ।
ਹਾਂ, ਸਾਰੇ ਫਸੇ ਹੋਏ ਆ।
ਮੈਨੂੰ ਨਹੀਂ ਪਤਾ, ਮੈਂ
ਚੱਲੀ ਯਾਰ ਆਪਾਂ।
ਫਸੇ ਹੋਏ ਆ ਭੋਲਿਆ, ਪਤਾ ਇਹਨਾਂ ਦੇ ਸੰਨ ਵਿਚਾਲੇ ਫਸੇ ਹੋਏ ਆਂਗੇ।
ਜਦੋਂ ਚੱਲੀ ਜਾਊਗਾ।
ਇਹ ਸਾਨੂੰ ਕਰਾਉਣਗੇ ਅੱਡੋ ਅੱਡੀ।
ਮੈਂ ਤਾਂ ਫੱਟੀ ਲੈਣ ਆਇਆ ਸੀ ਘਰੇ, ਮੈਂ ਕਿਹਾ ਫੱਟੀ ਲੈ ਚੱਲ ਕੇ ਟਰਾਲੀ ਭਰ ਲਿਆਵਾਂਗੇ। ਆ ਮੇਰੇ ਉਹਦੇ ਤਾਂ ਜੰਗ ਛਿੜਿਆ ਪਿਆ ਲੈ।
ਬਸ ਕੋਈ ਨਹੀਂ, ਚੱਕ ਫੱਟੀ ਤੋਂ ਪਹਿਲਾਂ ਟਰਾਲੀ।
ਨੀਰਾ ਨਹੀਂ, ਚਾਰਾ ਨਹੀਂ ਪਾਉਣਾ।
ਤੇ ਆਪ ਹੀ ਦੱਸੀ ਇਹਨਾਂ ਨੇ, ਮੈਂ ਤਾਂ ਆਖਿਆ ਮੈਂ ਚਾਹ ਦੀ ਘੁੱਟ ਪੀ ਕੇ।
ਚਾਹ ਦੀ ਘੁੱਟ ਪਿੱਛੇ ਲੜਾਈ ਸਾਰਾ ਦਿਨ। ਆ ਚਾਰ ਦਿਨਾਂ ਨੂੰ ਲੱਗ ਗਈ ਮਸ਼ੀਨ, ਲੱਗ ਗਏ ਝੋਨੇ ਵੱਢਣ, ਤੁਹਾਨੂੰ ਪਿਆਈ ਖੜੀਆਂ, ਚਾਹ ਪੀ ਲਓ ਲੌਂਗ ਲਾਚੀਆਂ ਵਾਲੀ।
ਮੈਂ ਤਾਂ ਚਾਹ ਕਰਦੀ ਆ।
ਸਿਲੰਡਰ ਤਾਂ ਖਤਮ ਹੋ ਰਿਹਾ ਹੈਗਾ।
ਤੇ ਫਿਰ ਮੈਂ ਚਾਹ ਕਰਨੀ ਸੀਗੀ।
ਫਿਰ ਮੈਂ ਕੀ ਕਰਾਂ ਜੇ ਤੂੰ ਚਾਹ ਕਰਨੀ ਸੀਗੀ? ਹੁਣ ਮੈਂ ਤਾਂ ਕੇਰਾਂ ਖੀਰ ਬਣਾਉਣੀ ਹੈਗੀ।
ਖੀਰ ਤੂੰ ਫੇਰ ਬਣਾ ਲਈ, ਮੈਂ ਦਵਾਈ ਲੈਣੀ ਹੈਗੀ।
ਫਿਰ ਦਵਾਈ ਲੈਣੀ ਹੈਗੀ, ਤੂੰ ਫੇਰ ਲੈ ਲਈ, ਊਂ ਲੈ ਲਾ, ਬਿਨਾਂ ਚਾਹ ਪੀਤੀ ਕੀ ਦਵਾਈ?
ਮੈਂ ਤੁਹਾਡੀ ਦਵਾਈ ਲੈਣੀ ਹੈ, ਮੈਨੂੰ ਚਾਹ ਬਣਾ ਲੈਣ ਦੇ।
ਨਾ ਨਾ, ਚਾਹ ਨਹੀਂ ਹੁਣ ਬਣਾਉਣੀ ਹੈਗੀ, ਕੇਰਾਂ ਮੈਨੂੰ ਵੀ ਇੱਥੇ ਗਰਮੀ ਆਉਂਦੀ ਹੈਗੀ, ਰਸੋਈ 'ਚ ਤਾਂ ਨਹੀਂ ਮੈਂ ਖੜੀ ਰਹੂੰਗੀ ਕੋਈ। ਆ ਜਾ ਫੇਰ ਉਹ ਕਰ ਲਈ, ਫੇਰ ਬਣਾ ਲਈ ਹੁਣ।
ਮੈਂ ਚਾਹ ਤਾਂ ਹੁਣ ਬਣਾਉਣੀ ਅੜ ਗਏ।
ਮੈਂ ਦਵਾਈ ਲੈਣੀ ਜਦੋਂ ਵੀ ਭਾਈ ਮੇਰੀ ਖੀਰ ਬਣੀ ਜਾਂਦੀ ਹੈ।
ਤੂੰ ਵੀ ਨਹੀਂ ਬਣਾ ਸਕਦੀ ਹੈਗੀ।
ਇਹ ਕੀ ਗੱਲ ਹੋਈ ਤੇਰੀ?
ਹੋਰ ਕੀ, ਤੈਨੂੰ ਸਾਰਾ ਦਿਨ ਤੂੰ ਹੀ ਲੱਗੀ ਰਹਿੰਦੀ ਹੈਗੀ।
ਤੂੰ ਨਹੀਂ ਲੱਗੀ ਰਹਿੰਦੀ, ਪਹਿਲਾਂ ਤੂੰ ਨਹੀਂ ਬਣਾਉਂਦੀ ਹੋਏਗੀ। ਇਹ ਕੋਈ
ਸਾਰਾ ਕੰਮ ਹੀ ਤੇਰਾ ਗਾ, ਮੇਰਾ ਕੁਛ ਵੀ ਨਹੀਂ ਹੈਗਾ ਗਾ।
ਨਾ, ਇਹ ਕੋਈ ਗੱਲ ਹੋਈ? ਐ ਪਲੱਗ
ਮੈਂ ਤੈਨੂੰ ਕਹਿ ਤਾ ਗੈਸ ਤੇ ਪਹਿਲਾਂ ਚਾਹ ਮੈਨੂੰ ਬਣਾ ਲੈਣ ਦੇ, ਆਪਦਾ ਮੈਂ ਖੀਰ ਬਣਾਈ ਚੱਲੀ, ਬਣਾਈ ਚੱਲੀ।
ਨਹੀਂ ਹੈਗੀ ਹੁਣ।
ਫਿਰ ਹੁਣ ਇਹ ਨਹੀਂ ਚੱਲਦਾ ਚੁੱਲ੍ਹਾ, ਨਹੀਂ ਨਹੀਂ ਚੱਲਦਾ ਚੁੱਲ੍ਹਾ, ਨਹੀਂ ਹੁਣ ਚੱਲਦਾ ਹੈਗਾ ਗਾ।
ਇਹ ਚੱਲੂਗਾ ਇਹ ਤਾਂ ਹੁਣ।
ਹੁਣ ਤਾਂ ਇੱਕ ਪਾਸਾ ਹੋ ਕੇ ਹੀ ਚੱਲੂ ਚੁੱਲ੍ਹੇ ਦਾ।
ਚੱਲ ਦੇਖੀ ਜਾਂਦੀ ਫਿਰ।
ਬਹੁਤ ਚਿਰ ਹੋ ਗਿਆ।
ਸਾਰਾ ਦਿਨ ਹੀ ਤੂੰ ਆਪਦੀਆਂ ਚਲਾਈ ਜਾਂਦੀ ਹੈਗੀ, ਕਿਤੇ ਕੁਛ ਹੈ ਹੀ ਨਹੀਂ ਕਿ ਮੇਰਾ ਗੈਸ ਵੀ ਮੁਕਾ ਕੇ ਖੂੰਜੇ ਲਾਤਾ ਤੈਂ।
ਮੈਂ ਮੁਕਾਤਾ ਕੱਲੀ ਜਾਣੀ ਨੇ ਤੁਸੀਂ।
ਹੋਰ ਕੀ ਹੈਗਾ, ਸਾਰਾ ਦਿਨ ਕਦੇ ਦੁੱਧ ਤੱਤਾ ਕਰ ਲਿਆ, ਕਦੇ ਖੀਰ ਬਣਾ ਲਈ, ਕਦੇ ਕੁਛ ਬਣਾ ਲਿਆ, ਹੁਣ ਆਈ ਤੇ ਹੋ ਗਈ ਲਾਈਟ ਵਾਲੇ ਤੇ।
ਹਾਂ ਹਾਂ, ਬਸ ਮੈਂ ਹੀ ਮੁਕਾਉਣੀ ਹੈਗੀ, ਤੁਹਾਡਾ ਤਾਂ ਕੋਈ ਉਹੀ ਨਹੀਂ ਹੈਗਾ।
ਹੁਣ ਤਾਂ ਇੱਕ ਪਾਸਾ ਹੋ ਕੇ ਚੱਲੂ ਇਹ।
ਆਏ ਕਿਵੇਂ ਚੱਲੂਗਾ ਇੱਕ ਪਾਸਾ ਹੋ ਕੇ? ਹੁਣ ਇਹ ਤਾਂ ਮੈਂ ਬਣਾ ਕੇ ਛੱਡੂੰਗੀ।
ਇੱਕ ਪਾਸਾ ਹੋ ਕੇ ਚੱਲੂ। ਨਾ ਨਾ, ਇਹ ਨਹੀਂ ਚੱਲਦਾ, ਚੁੱਲ੍ਹਾ ਨਹੀਂ ਚੱਲਦਾ ਹੈਗਾ ਹੁਣ ਜਿੰਨਾ ਚਿਰ ਇੱਕ ਪਾਸਾ ਨਹੀਂ ਹੁੰਦਾ ਹੈਗਾ ਗਾ।
ਨਹੀਂ ਕਾਹਦੇ ਪਿੱਛੇ ਸਿਆ?
ਮੈਂ ਮਾਰੂ ਤੇਰੇ ਕੋਲ ਚੱਕ ਕੇ ਮੱਥੇ 'ਚ ਮੰਮਾ, ਇਹਨੂੰ ਹਟਾ।
ਤੂੰ ਮਾਰ ਕੇ ਦੇਖ ਅੱਜ ਮੱਥੇ 'ਚ।
ਨਹੀਂ ਗੱਲ ਸੁਣਨੀ, ਕਾਹਦੇ ਖਾਤਰ ਸਿਆਪਾ ਪਾਇਆ?
ਮੇਰੀ ਗੱਲ ਸੁਣ, ਮੈਂ ਕਿਹਾ ਮੈਂ ਦਵਾਈ ਲੈਣੀ ਹੈ, ਮੈਨੂੰ ਮਾੜਾ ਜਿਹਾ ਚਾਹ ਦੀ ਘੁੱਟ ਕਰ ਲੈਣ ਦੇ।
ਤੂੰ ਗੈਸ ਤੇ ਕਰ ਲੈ।
ਉਹ ਮੁਕਾ ਤਾਂ ਗੈਸ ਮੁੱਕਿਆ ਪਿਆਗਾ।
ਤੇ ਫੇਰ ਤੂੰ ਭਾਈ ਕਹਾ
ਇਹ ਬਣਾਉਂਦੀ ਆ ਖੀਰ। ਮੈਂ ਕਿਹਾ
ਮੈਂ ਮੁਕਾਤਾ ਉਹ, ਆਖ ਤੂੰ ਮੁਕਾਤਾ, ਉਹ ਮੈਂ ਮੁਕਾਤਾ।
ਇੰਨੇ ਚਿਰ ਤੇ ਇਹਦੀ ਚਾਹ ਹੋ ਵੀ ਜਾਂਦੀ ਪਲੱਗ ਕਿਉਂ ਕਰਕੇ।
ਇੱਕ ਘੁੱਟ ਚਾਹ ਦੀ ਕਰ ਰਹੀ, ਮੈਂ ਕਿਹਾ ਤੂੰ ਤਾਂ ਖੀਰ ਬਣਾਉਣੀ, ਤੈਨੂੰ ਤਾਂ 2 ਘੰਟੇ ਲੱਗ ਜਾਣਗੇ, ਮੈਂ ਘੁੱਟ ਚਾਹ ਦੀ ਬਣਾਉਣੀ, ਮੈਨੂੰ ਬਣਾ ਲੈਣ ਦੇ ਪਹਿਲਾਂ।
ਤੁਹਾਡਾ ਤਾਂ ਨਹੀਂ ਮੁੱਕਦਾ, ਤੁਹਾਡਾ ਨਹੀਂ ਮੁੱਕਦਾ ਸਿਆਪਾ, ਤੁਹਾਡਾ ਨਹੀਂ ਮੁੱਕਦਾ ਸਿਆਪਾ।
ਸਾਡਾ ਨਹੀਂ ਮੁੱਕਦਾ ਹੈਗਾ, ਫਿਰ ਅੱਡੀ ਹੋਣਾ ਪਊਗਾ, ਹੋਰ ਕੀ ਹੋਊਗਾ।
ਹੁਣ ਇੱਕ ਪਾਸਾ ਹੋ ਕੇ ਚੱਲੂ ਇਹ ਵੀ।
ਅੱਡ ਕਰਾ ਕੇ ਛੱਡੂੰਗਾ ਤੁਸੀਂ ਜਵਾਕਾਂ ਨੂੰ ਦੇਖ ਲੈ ਤੂੰ ਤੁਹਾਡੇ ਤੋਂ ਸਿਰ ਨਹੀਂ ਨਿਕਲੇ ਨਹੀਂ ਜਵਾਕਾਂ ਦਾ ਸਿਰ ਨਹੀਂ।
ਹੋ ਜਾਓ ਅੱਡ ਹੋ ਜਾਓ, ਅਸੀਂ ਤਾਂ ਅੱਡ ਹੋ ਕੇ ਰਾਜੀ ਆ, ਅਸੀਂ ਤਾਂ ਅੱਡ ਹੋ ਕੇ ਰਾਜੀ।
ਜਾਂ ਬਾਈ ਜਾ, ਹੁਣ ਮੈਂ ਤਾਂ ਬਣਾਉਂਗੀ।
ਨਾ ਨਾ, ਇਹ ਨਹੀਂ ਚੱਲਦਾ, ਚੁੱਲ੍ਹਾ ਨਹੀਂ ਚੱਲਦਾ, ਚੁੱਲ੍ਹਾ
ਚੱਲੂਗਾ ਇਹ ਤਾਂ ਹੁਣ।
ਖੜ ਜਾਓ ਨੀ, ਇੱਕ ਜਣੀ ਮਗਰੋਂ ਕਰ ਲਿਓ ਨੀ, ਇੱਕ ਜਣੀ ਮਗਰੋਂ ਕਰ ਲਿਓ।
ਨਹੀਂ ਚੱਲਦਾ ਹੁਣ। ਤੂੰ ਵੀ ਮੈਂ ਇਹਦੇ ਮਗਰ ਹੀ ਲੱਗ ਜਾਨੀ ਆ ਹਰੇਕ ਗੱਲ।
ਨਹੀਂ ਮੈਂ ਹੋਰ ਕੀ ਕਰਾਂ ਦੋਨੇ।
ਬਣਾ ਲਾ ਪਰੇ ਆਪਦੀ।
ਕੰਮ ਤਾਂ ਹੋ ਗਿਆ ਸਾਰਾ, ਹੁਣ ਮੈਂ ਨਹਾਉਣ ਵਾਲੇ ਚ ਵੀ ਬਾਲਟੀ ਭਾਰੀ ਆ, ਮੈਂ ਨਹਾ ਹੀ ਲਵਾਂ ਪਹਿਲਾਂ। ਭਰ ਜੂਗੀ ਬਾਲਟੀ।
ਛੱਡ ਕੇ ਪਾਣੀ ਬਾਗੀ ਮੌਜ ਨਾਲ ਵੀ ਪਹਿਲਾਂ ਮੈਂ ਨਹਾ ਲੂੰਗੀ।
ਲੈ ਦੇਖ ਲਾ, ਮੈਂ ਬਾਲਟੀ ਭਰ ਕੇ ਆਈ ਸੀਗੀ ਮੈਂ।
ਹਾਂ, ਕੀ ਹੋ ਗਿਆ ਹੁਣ ਤੁਹਾਨੂੰ? ਕੀ ਹੋ ਗਿਆ?
ਹੋ ਕੀ ਗਿਆ, ਮੇਰੀ ਗੱਲ ਸੁਣ, ਮੈਂ ਨਾ ਬਾਲਟੀ ਪਾਣੀ ਦੀ ਭਰ ਕੇ ਆਈ ਸੀਗੀ ਨਹਾਉਣ ਨੂੰ, ਮੈਂ ਕਿਹਾ ਮੈਂ ਨਹਾ ਲਾਂ, ਕੱਪੜੇ ਚੱਕਣ ਵਗ ਗਈ ਤੇ ਮੇਰੀ ਆਉਂਦੀ ਨੂੰ ਤੇ ਬਾਲਟੀ ਉੱਥੇ ਭਰੀ ਪਈ ਸੀਗੀ ਮੇਰੀ ਤੇ ਨਹਾਉਣ ਵਾਲੇ ਚ ਵੜ ਗਈ। ਫਿਰ ਤੁਸੀਂ ਆਖਦੇ ਹੋ ਕਿ ਇਹ ਮਾੜੀ ਹੈਗੀ, ਮੈਂ ਮਾੜੀ ਨਹੀਂ ਹੈਗੀ ਕਿ ਜਿਵੇਂ ਉਹ ਕਰਦੀ ਹੈ ਬਹਿਬਤਾਂ।
ਦਿੱਤਾ ਗਈ ਮੈਨੂੰ ਬੈਗ ਤਾਂ ਉਹ ਚ ਵੀ ਹੈਗੀਆਂ ਨੇ, ਤੂੰ ਟਿਕ ਜਾ ਚੱਲ।
ਫਿਰ ਹੁਣ ਮੈਂ ਕਿੱਥੇ ਕਿੱਥੇ ਟਿਕਾਂ, ਤੂੰ ਐਂ ਦੱਸ ਮੈਨੂੰ।
ਚੱਲ ਕੋਈ ਨੀ, ਤੂੰ ਵੱਡੀ ਐ, ਤੂੰ ਟਿਕ ਜਾ। ਦਿਸੀ ਤਾਂ ਮੈਨੂੰ ਜਾਂਦੀ, ਮੈਂ ਟਿੰਡੇ ਕੱਢੀ ਜਾਂਦੀ ਹਾਂ, ਮੇਰੀ ਨਿਗਾਹ ਤੁਹਾਡੇ 'ਚ ਹੀ ਹੁੰਦੀ ਐ।
ਤੇ ਫਿਰ ਤੂੰ ਆਪ ਹੀ ਦੇਖ ਲੈ, ਹੁਣ ਪੰਗੇ ਕਰਦੀ ਹੈ ਬਗੈਰ ਮਤਲਬ ਤੋਂ।
ਕੋਈ ਨੀ, ਨਹਾ ਲੈਂਦੇ ਨੂੰ, ਕੋਈ ਨੀ, ਤੂੰ ਸ਼ਾਂਤੀ ਰੱਖ ਬਿੰਦ ਝੱਟ, ਕੁਛ ਨੀ ਹੁੰਦਾ 5 ਮਿੰਟਾਂ ਨਾਲ ਤੈਨੂੰ। 5 ਮਿੰਟ ਟਿਕ ਜਾ ਤੂੰ ਵੀ, ਇੱਕ ਜਣੀ ਟਲ ਜਾ ਕਰੋ, ਸਾਰਾ ਦਿਨ ਨਾ ਤੁਸੀਂ ਸੰਗ ਚੱਕਿਆ ਕਰੋ।
ਹੁੰਦਾ ਨਹੀਂ।
ਉਰਾਂ ਆ ਜਾਓ, ਨਹੀਂ ਟਿਕੀ ਦਾ ਟਿੰਡੇ ਕੱਢ ਲਓ, ਵਿਹਲੀਆਂ ਤੁਸੀਂ ਹਕਾਰ ਗਈਆਂ।
ਆਉਂਦੀ ਇਹਦੇ ਉੱਤੇ ਪਾਉਣੀ ਆ ਠੰਡਾ ਪਾਣੀ, ਮੈਂ ਬਰਫ਼ ਦੀ ਡਲੀ ਸਿੱਟ ਕੇ ਵਿੱਚ। ਇਹਨੇ ਬੜਾ ਤਪਾਇਆ, ਕਿਸੇ ਲੋਟ ਹੀ ਨਹੀਂ ਮਾਣ ਆਉਂਦੀ ਹੈਗੀ ਇਹ। ਇਹਨੂੰ ਮੈਂ ਨਮਾਉਣੀ ਆ।
ਆਇਆ ਕੌਣ ਆ
ਇਹਨੂੰ ਵੀ ਪਤਾ ਲੱਗਣ ਦੇ ਮਾੜਾ ਜਿਹਾ ਹੀ ਲੋਟ ਆਊਗੀ ਇਹ ਵੀ।
ਮੇਰੇ ਉੱਤੇ?
ਪਾਣੀ ਤੇ ਕਿਸੇ ਨੇ ਨਹੀਂ ਪਾਇਆ, ਮੈਂ ਤਾਂ ਹੁਣ ਟਿੰਡੇ ਕੱਢੀ ਜਾਂਦੀ ਹਾਂ।
ਠੰਡਾ ਪਾਣੀ ਪਾਇਆਗਾ ਮੇਰੇ ਉੱਤੇ? ਸੰਦੀਪ ਆਇਆ ਕਿ ਉਹਨੇ ਪਾਇਆ ਹੋਊਗਾ?
ਤੇ ਫਿਰ ਗਰਮੀ ਹੈ, ਜੇ ਠੰਡਾ ਪਾਣੀ ਪੈ ਗਿਆ ਉੱਤੇ ਫੇਰ ਕੀ ਹੋ ਗਿਆ?
ਬਰਫ ਵਾਲਾ ਪਾਇਆਗਾ।
ਕਿੱਥੇ ਆਈ ਕਮਲ, ਉਹਨਾਂ ਨੇ ਪਾਇਆ ਹੋਵੇ?
ਹਾਂ, ਬੈਠੀ ਆ, ਪੁੱਛ ਲੈ।
ਨਾ ਮੇਰੇ ਉੱਤੇ ਪਾਣੀ ਤੂੰ ਪਾਇਆ ਸੀਗਾ ਕਮਲ?
ਹਾਂ, ਮੈਂ ਹੀ ਪਾਇਆ ਸੀਗਾ।
ਕਿਆ?
ਕਿਸੇ ਵੇਲੇ ਤਾਂ ਠੰਡੀ ਹੋ ਜਾਇਆ ਕਰ, ਸਾਰਾ ਦਿਨ ਮੱਚੀ ਰਹਿਨੀ ਆ।
ਠੰਡੀ ਹੋ ਜਾਏਗਾ, ਆਏਂ ਪਾਣੀ ਪਾਉਂਦੇ ਹੁੰਦੇ, ਮੈਨੂੰ ਪਤਾ ਤੂੰ ਮੱਚੀ ਪਈ ਹੈਗੀ ਤੇ।
ਮੈਂ ਪਾਣੀ ਦੀ ਬਾਲਟੀ ਭਰ ਕੇ ਆਈ ਸੀਗੀ ਤੇ ਤੂੰ ਕਿਵੇਂ ਵੜ ਗਈ ਜਰਕਦੇ ਨੇ ਨਹਾਉਣ ਵਾਲੇ ਚ?
ਤੇ ਫੇਰ ਕੀ ਹੋ ਗਿਆ ਜੇ ਮੈਂ ਨਹਾ ਲਈ?
ਤੇ ਫਿਰ ਫੇਰ ਕੀ ਹੋ ਗਿਆ ਜੇ ਮੈਂ ਤੇਰੇ ਉੱਤੇ ਘੁੱਟ ਪਾਣੀ ਦੀ ਪਾਤੀ?
ਆ ਸਾਰੇ ਕੱਪੜੇ ਭਿਉਂਤੇ ਮੇਰੇ।
ਭਿਉਂਤੇ ਤੇਰੇ ਕੱਪੜੇ, ਬਥੇਰੇ ਸੁੱਕ ਜਾਣਗੇ ਕੱਪੜੇ।
ਸੁੱਕ ਜਾਣਗੇ ਨਾਲੇ ਹੋਰ।
ਉਹ ਸਾਰਾ ਦਿਨ ਮੱਚੀ ਰਹਿੰਦੀ ਆ।
ਓਏ ਹਜੇ ਥੋੜੀ ਜਿਹੀ ਘੜੀ ਹੈਗਾ, ਤੂੰ ਤਾਂ, ਮੈਂ ਤਾਂ ਖੱਡਾਂ ਖੁੱਡਾਂ ਜੀਆਂ ਸਾਰੀਆਂ ਮਾਰ ਆਇਆ।
ਗਰਮੀ ਬੜੀ ਆ ਬਈ ਯਾਰ, ਦਮ ਲੈ ਲੈ ਘੜੀ ਜਾਂਦਾ।
ਕੀ ਦਮ ਲੈ ਲੈ ਕੇ?
ਹੋਰ।
ਠੀਕ ਹੈ, ਠੀਕ ਕੀ ਯਾਰ, ਭਾਂ ਦਾ ਘਰੇ ਤਾਂ ਖੌਰੂ ਪਿਆ ਰਹਿੰਦਾ ਯਾਰ 24 ਘੰਟੇ, ਕੀ ਕਰਗੇ ਯਾਰ?
ਭਰਾਵਾ ਕਹਿ ਕਹਿ ਡੱਕ ਲਏ ਯਾਰ, ਕੀ ਕਰੀਏ ਪਤਾ।
ਬੜਾ ਲਹੂ ਪੀਤਾ ਯਾਰ ਇਹਨਾਂ ਨੇ ਤਾਂ।
ਜਿਹੜੇ ਘਰੇ ਕਲੇਸ਼ ਆ ਵਾਧਾ ਹੋਇਆ ਦਿਸਿਆ ਕਿਤੇ?
ਐਂ ਤਾਂ ਨਾ ਤਾਂ ਖੇਤ ਹੁੰਦਾ ਕੰਮ, ਘਰੇ ਜਾਂਦੇ ਆ, ਘਰੇ ਨਹੀਂ ਚਾਹ ਨਹੀਂ, ਪਾਣੀ ਨਹੀਂ, ਰੋਟੀ ਨਹੀਂ, ਟੁੱਕ ਨਹੀਂ, ਦੂ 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 ਲਾ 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 ਲਾ, ਮੈਂ ਕੱਪੜੇ ਧੋਣੇ ਆ।
ਪਤਾ ਕਿਵੇਂ ਆ, ਮੈਨੂੰ ਐ ਸਮਝ ਆਉਂਦੀ, ਸਾਰਾ ਦਿਨ ਨਾਲ ਲੜ ਕੇ ਡੰਗ ਕਿਵੇਂ ਲੈ ਜਾਂਦਾ।
ਪਤਾ ਨਹੀਂ ਭੈਣ ਦਾ, ਇੱਥੇ ਤਾਂ ਖੇਤ ਟਾਈਮ ਪਾਸ ਨਹੀਂ ਹੁੰਦਾ ਦੀਂਹਦਾ। ਉਹਨਾਂ ਦਾ ਘਰੇ ਚਾਰ ਮਰਲਿਆਂ ਦਾ ਥਾਂ ਹੈ, ਚਾਰ ਮਰਲਿਆਂ ਦੇ ਥਾਂ 'ਚ ਹੀ ਰੌਲਾ ਪਾਈ ਜਾਂਦੀਆਂ। ਕਦੇ
ਮੈਂ ਤਾਂ ਕਹਿੰਦਾ ਸਕੀਮ ਲਾਉਣੀ ਪਊ ਯਾਰ।
ਕਦੇ ਤਾਂ ਨਹਾਉਣ ਪਿੱਛੇ ਲੜ ਪਈਆਂ, ਕਦੇ ਕੱਪੜੇ ਧੋਣ ਪਿੱਛੇ, ਕਦੇ ਖਾਣ ਪੀਣ ਪਿੱਛੇ।
ਮੈਂ ਕੀ ਕਹਿਣਾ ਤੈਨੂੰ, ਮੈਂ ਸਕੀਮ ਲਾਉਣੀ ਪਊ।
ਕਿਵੇਂ?
ਕਿਵੇਂ ਕਿ ਤੈਨੂੰ ਪਤਾ ਹੀ ਹੈ, लातों के भूत बातों से नहीं मानते।
ਫਿਰ ਜਾਂ ਤਾਂ ਡੇਗ ਲੈ ਇੱਕ ਦਿਨ ਤੂੰ ਡੇਗ ਲੈ, ਇੱਕ ਦਿਨ ਮੈਂ ਡੇਗ ਲੈਣਾ।
ਹਾਂ, ਵਿਗੜਾ ਹੋਰ ਤਾਂ ਫਿਰ ਪੀਰ ਹੀ ਡੰਡਾ, ਹੋਰ ਤਾਂ ਕੋਈ ਹੱਲ ਹੀ ਨਹੀਂ।
ਹੋਰ ਤਾਂ ਫਿਰ ਕੋਈ ਹੱਲ ਨਹੀਂ ਬਈ।
ਬਸ ਫਿਰ ਜੇ ਅੱਜ ਐਂ ਕਰ, ਅੱਜ ਆਪਾਂ ਹੁਣ ਜੋ ਘਰੇ ਜਾਵਾਂਗੇ, ਜੇ ਤਾਂ ਜਾਂਦਿਆਂ ਨੂੰ ਲੜੀ ਜਾਂਦੀਆਂ ਹੋਈਆਂ, ਫਿਰ ਤਾਂ ਉਹਨਾਂ ਦੀ ਸੇਵਾ ਹੋ ਜੂ ਅੱਜ ਹੀ।
ਹਾਂ। ਮੇਰੀ ਗੱਲ ਸੁਣ, ਆਪਾਂ ਇੱਕ ਕੱਲਾ ਕੱਲਾ ਜਣਾ ਜਾਵਾਂਗੇ। ਜੇ ਤਾਂ ਦੋਨੇ ਗਏ, ਫਿਰ ਤਾਂ ਆਖਣਗੇ ਮੱਥ ਕੇ ਆਏ ਨੇ।
ਹਾਂ।
ਜੇ ਆਪਾਂ ਕੱਲੇ ਕੱਲੇ ਗਏ ਨਾ, ਕੱਲੇ ਕੱਲਿਆਂ ਦਾ ਨਾਲੇ ਗੁੱਸਾ ਨਹੀਂ ਹੋਣਾ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਜੇ ਆਪਾਂ ਆਹ ਲੱਛਣ ਕਰਦੀਆਂ ਸੀ ਤਾਂ ਆਪਣੇ ਜੂਤ ਪਏ।
ਗੱਲ ਤੈਨੂੰ ਇੱਕ ਹੋਰ ਹੈ, ਇੱਕ ਦੂਜੇ ਨੂੰ ਮਿਹਣਾ ਮਾਰਨ ਜੋਗਰਾ ਨਹੀਂ ਛੱਡਣਾ, ਇੱਕ ਦੂਜੇ ਤੋਂ ਵੱਧ ਪੈਣਾ।
ਹਾਂ, ਬਣਾਵਾਂਗੇ ਸਿਹਤ ਸਮਾਰ ਕੇ।
ਹਾਂ।
ਤੇ ਆ ਵੱਟ ਘੜ ਦੇ, ਵੱਟ ਘੜ ਕੇ ਤੇ ਚੱਲਦੇ ਆ, ਇਧਰੋਂ ਮੈਂ ਲਿਆਉਣਾ ਹੈ, ਇਧਰੋਂ ਤੂੰ ਲਿਆ।
ਬਸ ਠੀਕ।
ਐ ਤਾਂ ਯਾਰ ਗੱਡੀ ਰੋਜ਼ ਫਿਰ ਚੱਲਣੀ ਨਹੀਂ।
ਨਹੀਂ ਚੱਲਦੀ ਭਰਾਵਾ।
ਐ ਹੁਣ ਭਾਵੇਂ ਰੋਟੀਆਂ ਵੀ ਖਾਣੀਆਂ ਘਰੇ, ਲੋਕ ਪਤਾ ਕੀ ਆਖਦੇ ਨੇ? ਲੋਕ ਆਖਦੇ ਨੇ ਇਹਨਾਂ ਦੇ ਘਰੋਂ ਝੱਜੂ ਨਹੀਂ ਮੁੱਕਿਆ।
ਉਹ ਫਿਰ ਲੋਕ ਤਾਂ ਬਈ ਤਮਾਸ਼ਾ ਦੇਖਦੇ ਆ, ਇਹਨਾਂ ਨੂੰ ਅਕਲ ਨਹੀਂ ਆਉਂਦੀ।
ਉਹ ਬਾਈ ਯਾਰ, ਲੋਕਾਂ ਨੇ ਤਾਂ ਦੇਖਣਾ ਹੀ ਤਮਾਸ਼ਾ। ਆਪ ਨੂੰ ਸੋਚਣਾ ਚਾਹੀਦਾ ਇਹਨਾਂ ਨੂੰ ਵੀ ਅਸੀਂ ਲੱਛਣ ਕੀ ਕਰੀ ਜਾਂਦੇ ਆ।
ਜੇ ਐਡਾ ਸੋਚਾਂਗੇ ਹੁਣ ਫਿਰ ਗੱਲਾਂ ਕਾਹਦੀਆਂ?
ਐ ਜੀ ਗਾਂ ਮਾਂ ਐ, ਉਹ ਨਹੀਂ ਜੇ ਮਾੜਾ ਮੋਟਾ ਸਮਝਾਉਂਦੀ।
ਓਏ ਕਾਹਨੂੰ ਐਵੇਂ ਲੱਗਦਾ, ਸਾਰਾ ਦਿਨ ਪਿੱਟੀ ਜਾਂਦੀ ਰਹਿੰਦੀ, ਉਹਦੇ ਸੁਣਦੀ ਨਹੀਂ ਕੋਈ ਉਹਦੀ।
ਉਹ ਵੀ ਇਹੋ ਜਿਹੀ ਹੋ ਗਈ। ਉਹਦੇ ਕਿਉਂ ਨਹੀਂ ਯਾਰ, ਸਿਆਣੀ ਬਿਆਣੀ ਆ, ਫਿਰ ਵੀ ਮਾੜਾ ਮੋਟਾ ਤਾਂ ਸਮਝਾਵੇ।
ਮੈਂ ਤਾਂ ਦੇਖੀ ਆ ਭਰਾਵਾ ਸਮਝਾਉਂਦੀ, ਐਵੇਂ ਕਹਿ ਦਿਆਂ, ਜਦੋਂ ਮੰਨਦੇ ਹੀ ਨਹੀਂ ਯਾਰ ਜੀ, ਫਿਰ ਕਿੱਥੋਂ ਸੇਵਾ ਕਰਦੇ ਹੋ?
ਕੀ ਯਾਰ ਧਰਮ ਨਾਲ ਜਲੂਸ ਕੱਢਤਾ, ਪਿੰਡ 'ਚ ਵੀ ਲੋਕ ਮਿਹਣੇ ਮਾਰਨ ਲੱਗ ਗਏ।
ਹੋਰ।
ਨਾ ਤਾਂ ਆਉਂਦਿਆਂ ਨੂੰ ਆਉਣ ਦਿੰਦੇ ਨੇ ਖੇਤ, ਨਾ ਜਾਂਦਿਆਂ ਨੂੰ ਘਰੇ ਜਾਣ ਦਿੰਦੇ ਆ। ਅਗੇ ਤੁਹਾਡੇ ਘਰੇ ਕਿਵੇਂ ਚਾਂ ਚਾਂ ਹੋਈ ਜਾਂਦੀ ਸੀ ਓਏ, ਲੈ ਦੱਸ ਦੇ ਵੀ। ਉਹ ਮੈਂ ਦੇਖਾ ਮੈਂ ਸੋਥੋਂ ਆਪ ਦਾ ਤਾਂ ਨਹੀਂ ਲੋਟ ਆਉਂਦਾ, ਉਹ ਦੋ ਲੋਕਾਂ ਦੀਆਂ ਕੰਧਾਂ ਕੰਨੀ ਤਾਂ ਨਾ ਝਾਕੋ।
ਉਹ ਸਵਾਦ ਲੈਂਦੇ ਆ ਭਰਾਵਾ ਲੋਕ।
ਅਸਲ ਤਾਂ ਭਰਾਵਾ ਆਪ ਦੀਆਂ ਮਾੜੀਆਂ।
ਪਰ ਗੱਲ ਤਾਂ ਉਹੀ ਹੈ ਨਾ, ਜੇ ਹੁਣ ਇਹਨਾਂ ਨੂੰ ਐ ਅਕਲ ਹੋਵੇ ਵੀ ਹਾਂ ਵੀ ਸਾਨੂੰ ਤਮਾਸ਼ਾ ਦੇਖਦੇ ਆ ਲੋਕ, ਫੇਰ ਗੱਲਾਂ ਕਾਹਦੀਆਂ ਸੀ।
ਬੜਾ ਭਰਾਵਾ, ਨਾ ਤਾਂ ਮਾੜਾ ਕਿਸੇ ਦੇ ਆਵੇ, ਨਾ ਮਾੜਾ ਜੰਮੇ।
ਸਹੀ ਗੱਲ ਹੈ।
ਆ ਦੋ ਲਿਆਂਦੀਆਂ ਤਾਂ ਐ ਸੀ ਵੀ ਚੱਲ ਯਾਰ ਅੱਡ ਅੱਡ ਦੀਆਂ ਆਈਆਂ, ਆਪੇ ਆਪ ਦਾ ਟਾਈਮ ਪਾਸ ਕਰੀ ਜਾਣਗੀਆਂ। ਇਹ ਅੱਡ ਦੀਆਂ ਨੇ ਸਗੋਂ ਦੀ ਹੋਰ ਬੰਝ ਤੇ ਟੰਗ ਤੇ।
ਹੋਰ।
ਲੋਕ ਤਾਂ ਐ ਕਹਿੰਦੇ ਹੁੰਦੇ ਵੀ ਇਕੱਠੀਆਂ ਆਈਆਂ ਸੀ, ਇਕੱਠੀਆਂ ਨੇ ਵਿਉਂਤ ਬਣਾ ਕੇ ਖੌਰੂ ਪਾਤਾ। ਇੱਥੇ ਅੱਡ ਅੱਡ ਦੀਆਂ, ਅੱਡ ਅੱਡ ਦੀਆਂ ਵੀ ਨੀ ਲੋਟ ਆਉਂਦੀਆਂ ਇਹ।
ਕਾਹਨੂੰ ਲੋਟ ਆਉਂਦੀਆਂ, ਡਾਂਗਾਂ ਬਿਨਾਂ ਲੋਟ ਹੀ ਨਹੀਂ ਆਉਂਦੀਆਂ।
ਬਸ ਭਰਾਵਾ, ਹਾਈ ਡਾਂਗ ਹੀ ਗੁਰੂ ਰਹਿ ਗਿਆ ਹੁਣ ਤਾਂ।
ਬਸ ਇੰਤਜ਼ਾਮ ਤੈਨੂੰ ਦੱਸਤੀ ਗੱਲ, ਜੇ ਜਾਂਦੇ ਲੜੀ ਜਾਂਦੀਆਂ ਹੋਈਆਂ, ਫਿਰ ਤਾਂ ਖੁੱਲੇ ਦਿਲ ਨਾਲ ਗੱਲ ਕਰਾਂਗੇ।
ਐਂ ਕਰ ਫਿਰ ਤੂੰ।
ਹਾਂ।
ਤੂੰ ਜਾ।
ਮੈਂ ਨੀਰਾ ਵੀ ਪਾਉਣਾ ਜਾ ਕੇ।
ਨਾਲੇ ਤਾਂ ਨੀਰਾ ਪਾ ਦੀਂ ਤੇ ਤੂੰ ਜਾ, ਤੇ ਮੈਂ ਆਹ ਇੰਨਾ ਕੁ ਥਾਂ ਰਹਿ ਗਿਆ, ਮੈਂ ਘੜ ਕੇ ਆ ਗਿਆ ਤੇਰੇ ਮਗਰ।
ਕਹੀ ਨਾ ਘੜ ਨਹੀਂ ਲੱਗਦਾ ਕਿਸੇ ਘਰ ਦੇ।
ਚੱਲ ਤੂੰ ਕਹੀ ਲੈ ਜਾ ਯਾਰ, ਮੈਂ ਕੱਸ ਕੇ ਨਹੀਂ ਘੜ ਦੂੰਗਾ।
ਚੰਗਾ ਚਲੋ।
ਹੋਰ ਕੀ, ਮੈਂ ਇਕੱਠਾ ਜਿਹਾ ਕਰਿਆ ਮੈਂ ਥੋੜਾ ਜਿਹਾ, ਤੇ ਤੂੰ ਚੱਲ। ਐ ਕਿੱਥੇ ਲੋਟ ਆਉਂਦਾ ਸੌਦਾ ਭਰਾਵਾ, ਇਹਨਾਂ ਨੇ ਤਾਂ ਲਹੂ ਪੀ ਲਿਆ। ਚੱਲ ਓਏ ਮਣਾ, ਕੀ ਬਣੂਗਾ ਦੇਖੀ ਜਾਊ। ਕੀ ਕਰਗੇ ਘਰੇ ਕੀ ਜਾਗੇ ਯਾਰ। ਉਹਨੂੰ ਚੱਲ ਭੇਜਤਾ ਖਬਰਾਂ, ਕੋਈ ਨਾ ਕੋਈ ਮਾੜਾ ਮੋਟਾ ਥੌਲਾ ਥੱਪਾ ਕਰ ਦੇ ਤਾਂ ਜਾਨ ਸੌਖੀ ਹੋ ਜੂਗੀ। ਖੇਤ ਵੀ ਨਹੀਂ ਜੀ ਲੱਗਦਾ, ਕੀ ਖੇਤ ਵੀ ਫੇਰ ਹੀ ਜੀ ਲੱਗੂਗਾ ਭਰਾਵਾ ਜੇ ਘਰੇ ਸੁੱਖ ਹੋਊਗੀ। ਜਾਂ ਤੈਨੂੰ ਨਾ ਚਾਹ ਨਾ ਪਾਣੀ ਨਾ ਰੋਟੀ ਨਾ ਟੁੱਕ। ਐ ਤਾਂ ਪਾਕਿਸਤਾਨ ਵਾਲਾ ਕੰਮ ਹੋਇਆ ਪਿਆ ਗਾ। ਮੈਨੂੰ ਲੱਗਦਾ ਚੀਜ਼ ਉਹਨਾਂ ਵਾਲੀ ਹਜੇ ਪਾਕਿਸਤਾਨ ਵਾਲੀ ਤੇ ਭਾਰਤ ਵਾਲੀ ਜੰਗ ਤਾਂ ਮੈਨੂੰ ਲੱਗਦਾ ਟਿਕ ਜੇ ਟਿਕ ਜੇ, ਆਹ ਨਹੀਂ ਟਿਕਦੀ ਤੀਦੀ। ਇੱਥੇ ਬੰਝ ਤੇ ਟੰਗੇ ਆ। ਉਧਰੋਂ ਚਾਰ ਚੁਫੇਰੋਂ ਭਾਵੇਂ ਦਾ ਬਾਣ ਉੱਚਾ ਲੋਕਾਂ ਦੇ ਟੁੱਟੀ ਜਾਂਦਾ। ਚੱਲ ਗਏ ਯਾਰ ਹਨਾ, ਆਹ ਕੱਢ ਕੇ ਥੋੜਾ ਜਿਹਾ। ਤੂੰ ਕਿਵੇਂ ਦਾਤੀ ਚੱਕੀ ਆਉਣਾ ਹੈ?
ਦਾਤੀ ਕੇ ਹਰਾ ਨਹੀਂ ਵੱਢਣਾ?
ਉਹ ਹਰੇ 'ਚ ਤਾਂ ਪਾਣੀ ਛੱਡ ਰੱਖਿਆ ਹੈ।
ਇਹ ਕਦੋਂ ਛੱਡਤਾ?
ਤੇ ਕੱਲ ਦਾ ਤਾਂ ਪਾਣੀ ਛੱਡੀ ਨਾ, ਹੱਦ ਲੈ ਗਈ ਯਾਰ ਤੇਰੇ ਵਾਲੀ, ਮੈਨੂੰ ਤਾਂ ਲੱਗਦਾ ਤੇਰੇ ਦਿਮਾਗ
ਪਜ਼ਲ ਕਰੇ ਪਏ ਆ ਯਾਰ।
ਕੀ ਯਾਰ ਧਰਮ ਨਾਲ, ਮੈਨੂੰ ਤਾਂ ਐ ਸੀ।
ਅੱਜ ਤਾਂ ਬਚ ਗਈਆਂ, ਬੈਠੀਆਂ ਸੀਗੀਆਂ, ਉਹ ਅੰਦਰ ਆਪਦੇ ਕਮਰੇ 'ਚ ਬੈਠੀ ਸੀ, ਦੂਜੀ ਅੰਦਰ ਆਪਦੇ ਕਮਰੇ 'ਚ ਬੈਠੀ ਸੀ।
ਉਹ ਤਾਂ ਚੱਲ ਠੀਕ ਆ, ਆਹ ਤਾਂ ਹੁਣ ਦਾਤੀ ਚੱਕੀ ਹੁਣ ਤੈਨੂੰ ਐ ਤਾਂ ਸੁਰਤ ਆਉਣੀ ਚਾਹੀਦੀ ਆ ਵੀ ਕੱਲ ਦੇ ਤਾਂ ਪਾਣੀ ਛੱਡੀ ਜਾਂਦੇ ਆ ਇਹਦੇ 'ਚ।
ਉਹ ਯਾਰ, ਜਦੋਂ ਸਾਰਾ ਦਿਨ ਘਰੇ ਕਲੇਸ਼, ਦਿਮਾਗ ਤਾਂ ਰਹਿੰਦਾ ਨਹੀਂ।
ਮੈਨੂੰ ਲੱਗਦਾ ਉਹਨਾਂ ਨੇ ਤਾਂ ਦਿਮਾਗ ਮੇਰਾ ਚੱਕਣਾ ਜਿਹੜੇ ਚੱਕਤਾ, ਤੂੰ ਮੈਨੂੰ ਲੱਗਦਾ ਮੇਰਾ ਖੇਤ ਚੱਕੇਗਾ ਦਿਮਾਗ।
ਪਰ ਕੀ ਕਰਾਂ ਹੁਣ ਯਾਰ, ਘਰੇ ਗਿਆ ਸੀਗਾ ਨੀਰਾ ਚਾਰਾ ਪਾ ਕੇ, ਮੈਂ ਕਿਹਾ ਚੱਲ ਹਰਾ ਹੈ ਨਹੀਂ, ਹਰਾ ਲਿਆਉਣਾ, ਐ ਤਾਂ ਦੇਖੇ ਨਹੀਂ ਪਾਣੀ ਉਹ।
ਕੀ ਯਾਰ।
ਮੰਮੀ ਆਪਦੇ ਦੁੱਖ ਰੋਣ ਲੱਗ ਜਾਂਦੀ ਐ।
ਧਰਮ ਨਾਲ ਤੂੰ ਤਾਂ ਮੈਨੂੰ ਲੱਗਦਾ ਮੇਰਾ ਵੀ ਦਿਮਾਗ ਖਰਾਬ ਕਰੇਗਾ।
ਉਹ ਚੱਲ ਕੇ ਉੱਤੋਂ ਉੱਤੋਂ ਵੱਢ ਲੈਂਦੇ ਆ ਮੋਟਾ ਮੋਟਾ, ਹੋਰ ਕੀ ਆ।
ਉਹ ਰਹਿਣ ਦੇ, ਜੜਾਂ ਆਉਣਗੀਆਂ ਬਾਪੂ, ਨਾ ਜਬ ਨਾ ਵੱਢ ਇਹਨਾਂ ਨੂੰ। ਐ ਕੱਲ ਦਾ ਪਾਣੀ ਛੱਡਿਆ ਇਹਦੇ 'ਚ।
ਚੱਲ ਰਹਿਣ ਦਿੰਦਾ ਫਿਰ। ਆ ਜਾ ਚੰਗਾ ਘਰ ਚੱਲ, ਬਸ ਬਹੁਤ ਹੋ ਗਿਆ।
ਚੱਲ ਮੈਂ ਆਉਣਾਗਾ।
ਪਤਾ ਨਹੀਂ ਕੀ ਦਿਮਾਗ ਤੇ ਇਹਨਾਂ ਦੇ ਉਹ ਅਸਰ ਹੋਇਆ ਪਿਆ ਪਤੰਦਰਾਂ ਦੇ। ਮੈਂ ਤਾਂ ਸੀਗਾ ਮਹਾ ਮੈਂ ਪਾਗਲ ਐ, ਐਂ ਦੇ ਲੱਕ ਕਰ ਦੇਣਗੇ ਜੇ ਨਾ ਹੋਇਆ ਤਾਂ। ਜਿਹੜੇ ਨੂੰ ਜਿਹੜਾ ਕੰਮ ਆਖਦੇ ਆ ਉਹ ਕੰਮ ਨਹੀਂ ਕਰਦੇ, ਹੋਰ ਨੂੰ ਜਾ ਚਿੰਬੜਦੇ ਆ ਵੀ ਤੂੰ ਘਰੇ ਬਹਿ ਜਾ, ਚੱਲ ਤੂੰ ਨੀਰਾ ਚਾਰਾ ਪਾ ਦਾ, ਪਾਣੀ ਧਾਣੀ ਪਿਆ ਦੇ, ਗਲ ਜਾ, ਚੱਕ ਲੈ ਬੂਥੜ ਇੱਧਰ ਨੂੰ। ਇਹ ਵੀ ਮੈਂ ਤਾਂ ਲੱਗਦਾ ਕਲੇਸ਼ ਤੋਂ ਡਰਦਾ ਹੈ ਘਰੋਂ, ਇਹਨੂੰ ਆਇਆ ਵੀ ਮੇਰੇ ਤੇ ਨਾ ਕੁਛ ਕਿਤੇ ਕਲੇਸ਼ ਪੈ ਜੇ। ਇੱਧਰ ਰੱਖਿਆ ਕੰਜਰ ਦੇ ਨੇ। ਚੱਲ ਯਾਰ ਚੱਲ ਗਏ ਘਰ ਨੂੰ, ਐ ਨਹੀਂ ਲੋਟ ਆਉਂਦਾ।
ਨਾ ਮੈਂ ਇੱਥੋਂ ਤਾਂ ਹੁਣ ਝਾੜੂ ਕੱਢ ਕੇ ਗਈ ਸੀਗੀ, ਤੂੰ ਬਾਹਰ ਵੀ ਉਹ ਕਰ ਸਕਦੀ ਸੀ, ਸਬਜ਼ੀ ਚੀਰ ਸਕਦੀ ਸੀਗੀ।
ਤੇ ਫੇਰ ਕੀ ਹੋ ਗਿਆ ਜੇ ਝਾੜੂ ਕੱਢਿਆ ਸੀਗਾ, ਹੁਣ ਸਬਜ਼ੀ ਤਾਂ ਚੀਰਨੀ ਹੈਗੀ।
ਤੂੰ ਨਹੀਂ ਆਖੀ ਮੰਨਣੀ ਹੈਗੀ ਗੱਲ, ਹਵਾ ਤੋਂ ਬਿਨਾਂ ਤਾਂ ਤੈਨੂੰ ਸਾਹ ਨਹੀਂ ਆਉਂਦਾਗਾ।
ਆਉਂਦਾ ਨਹੀਂ ਹੈਗਾ ਮੈਨੂੰ ਤਾਂ ਸਾਹ।
ਦਾਲ ਜੇ ਚੱਜ ਦੀਆਂ ਕਰੇ ਨਾ, ਦਾਲ ਚੱਜ ਦੀ ਬਣਾਵੇਂ।
ਹਾਂ, ਮੇਰਾ ਤਾਂ ਕੁਝ ਵੀ ਨਹੀਂ ਤੈਨੂੰ ਚੰਗਾ ਲੱਗਦਾ, ਫਿਰ ਆਪੇ ਬਣਾ ਲਿਆ ਕਰ ਆਪਦੀ।
ਆਪੇ ਬਣਾ ਲਿਆ ਕਰਾਂਗੇ, ਫਿਰ ਆਹ ਖਲਿਆਰਾ ਤਾਂ ਨਾ ਪਾਇਆ ਕਰ।
ਮੈਂ ਕਰ ਦੂੰਗੀ ਆਪਦਾ ਲੋਟ, ਤੈਨੂੰ ਤਾਂ ਖਲਿਆਰਾ ਮੇਰਾ ਤਾਂ ਦਿਸ ਜਾਂਦਾ, ਆਪਦਾ ਖਲਿਆਰਾ ਪਾਇਆ ਨਹੀਂ ਦਿਸਦਾ, ਤੂੰ ਤਾਂ ਕਦੇ ਪਾਈ ਨਹੀਂ ਖਲਿਆਰਾ।
ਮਣ ਮਣ ਖਲਿਆਰ ਦਿੰਦੀ ਆ ਫੋਲਕ ਹਰੇਕ ਥਾਂ।
ਚਲੋ ਵਧੀਆ ਟਾਈਮ ਨਾਲ ਨਿਬੜ ਗਿਆ ਹੁੰਦਾ ਨਾ।
ਉਹ ਹੋਰ ਕੀ ਹੈ ਯਾਰ।
ਆ ਗਏ ਮਾਂ। ਆਹ ਕਿਚ ਕਿਚ ਕਿਵੇਂ ਹੋਈ ਜਾਂਦੀ ਐ?
ਇਹ ਕਿਹੜਾ ਅੱਜ ਦੀ ਹੈ ਬਈ, ਆਪਣੀ ਤਾਂ ਰੋਜ਼ ਦੀ ਹੈ, ਦਿਨ ਚੜ੍ਹ ਜਾਂਦਾ ਆਥਣ ਤੱਕ ਇਹੀ ਕੰਮ ਚੱਲਦਾ।
ਅੱਛਾ ਇਹ।
ਇਹੀ ਕੰਮ ਚੱਲਦਾ।
ਉਹ ਫਿਰ ਤੂੰ ਐਂ ਕਰ, ਤੈਨੂੰ ਤਾਈ ਸੱਦੀ ਜਾਂਦੀ ਐ ਚਰਨੋਂ, ਉਹਦੇ ਕੋਲ ਜਾ ਕੇ ਆ।
ਆਹ ਸੋਟੀ ਜਿਹੀ ਤੇ ਰੇਤ ਜਿਹਾ ਖਸਾ ਮੇਰੀ।
ਇਹ ਸਿਲਤਾਂ ਉੱਠਦੀਆਂ?
ਸਿਲਤ ਜੀ ਉੱਠਦੀ ਹੈ।
ਕੋਈ ਨਹੀਂ, ਮੈਂ ਲਾਹ ਦੂੰ, ਤੂੰ ਵਗ ਜਾ, ਵਗ ਜਾ।
ਤੇ ਸੱਦੀ ਜਾਂਦੀ ਆ ਉਹ।
ਵਗ ਜਾ, ਵਗ ਜਾ।
ਆਹ ਲੋਟ ਜੀ ਕਰ
ਇਹ ਕਰਦੇ ਕਰਦੇ ਕਰਦੇ।
ਮੈਂ ਕਿਹਾ ਤਾਂ ਮਾਂ ਆਪ ਹੀ ਸਦਾ ਦੂੰ।
ਆਹ ਫੋਲਕ ਇੱਥੇ ਉੱਡੀ ਜਾਂਦੇ ਆ ਆਪਣੇ ਸਾਰੇ, ਇਹਨਾਂ ਨੂੰ ਉਧਰ ਜਾ ਕੇ ਉਹ ਕਰ ਲੈਂਦੀ ਤੂੰ, ਮੈਂ ਕਿੰਨਾ ਕੁ ਕੱਢਾਂ ਝਾੜੂ।
ਹੋਰ ਦੱਸ ਮੈਂ ਕਿੱਧਰ ਜਾਵਾਂ? ਇੱਥੇ ਹੀ ਬੈਠੂੰਗੀ ਹੁਣ ਮੈਂ, ਜਿੱਥੇ ਬੈਠਣ ਨੂੰ ਥਾਂ ਗਾ।
ਸਕਦੀ ਹੈਗੀ।
ਐਂ ਕਿਵੇਂ ਜਾ ਸਕਦੀ ਆ ਉੱਧਰ?
ਹੋਰ ਹੁਣ ਕਿਹੜਾ ਵੇਲਾ ਹੋ ਗਿਆ ਮੈਨੂੰ ਝਾੜੂ ਕੱਢੀ ਜਾਂਦੀ ਨੂੰ।
ਤੁਹਾਡੀ ਕਿਚ ਕਿਚ ਜੀ ਲੋਟ ਆਉਂਦੀ ਨਹੀਂ ਮੈਨੂੰ ਤਾਂ ਲੱਗਦਾ ਹਨਾ, ਤੜਕੇ ਲੱਗ ਜਾਂਦੇ ਜਲੂਸ ਕੱਢਣਾ।
ਅਸੀਂ ਕਾਹਦੀ ਕਿਚ ਕਿਚ ਕਰੀ ਹੈਗੀ?
ਉਹ ਫਿਰ ਆਇਆ ਤੁਹਾਨੂੰ ਗੱਲ ਸਮਝਾਉਣੀ ਆ ਇੱਕ।
ਕੂੜਾ ਤਾਂ ਮੈਂ ਸਾਰਾ ਦਿਨ ਖਿਲਾਰੀ ਜਾਂਦੇ।
ਆ ਖੜੀ ਉਹ ਤੈਨੂੰ ਗੱਲ
ਉਹ ਚੱਲ ਆ ਜਾ, ਤੈਨੂੰ ਮੈਂ ਗੱਲ ਦੱਸਦਾ, ਤੁਹਾਡਾ ਆਪਣਾ ਰੌਲਾ
ਇੱਥੇ ਦੱਸ ਦੇ ਕੀ ਦੱਸਣਾ ਗਾ, ਉੱਥੇ ਕੀ ਦੱਸਣਾ ਗਾ?
ਕੁਛ ਨਹੀਂ, ਰੌਲਾ ਮੁਕਾਵਾਂਗੇ। ਗੱਲ ਹੁੰਦੀ ਐ।
ਬਾਹਰ ਡਾ ਤੂੰ।
ਬਾਹਰ ਚੱਲ ਮਾੜੀ ਜਿਹੀ। ਨਾ ਨਾ, ਹਟ ਜਾ।
ਹਾਏ, ਆ ਕੀ ਹੋ ਗਿਆ?
ਝੁਮਕਾ ਹੀ ਦਿੰਦੇ ਆ।
ਸਾਡਾ।
ਹਾਏ, ਨਹੀਂ ਬੋਲਦਾ।
ਕੰਮ ਨੂੰ ਆਹ ਖੜ ਜਾ ਕੇ ਰੱਖ।
ਕਿਹਨੇ ਕਹਿਤਾ ਕੁਛ?
ਸਾਡੇ ਤੋਂ ਵੀ ਰੋਜ਼ ਰੋਜ਼ ਪੰਗੇ ਨਹੀਂ ਹੁੰਦੇ ਇਹ।
ਰੋਜ਼ ਰੋਜ਼।
ਹਾਏ, ਹਟ ਜਾ।
ਇੰਤਜ਼ਾਮ ਚੱਜ ਨਹੀਂ ਕਰੂ।
ਹਾਏ, ਮਾਰਤੀ ਵੇ, ਹਾਏ।
ਖੜ ਜਾ ਕਰਾਂ ਮਾੜਾ ਜਿਹਾ।
ਓਹੋ।
ਚੱਲ, ਕਿੱਥੇ ਜਲੂਸ ਕੱਢੇਗਾ? ਚੱਲ।
ਹਾਏ, ਲੱਤ ਦੁਖਦੀ ਆ।
ਸਿੱਧੀ ਤੁਰ ਪਾ ਇੱਕ।
ਹਾਏ।
ਆ ਜਾ, ਆ ਜਾ, ਆ ਜਾ।
ਸਮਝਾਤੀ?
ਹਾਂ, ਸਮਝ ਗਈ ਮੇਰੇ ਹਿਸਾਬ ਨਾਲ ਤਾਂ।
ਆ ਜਾ।
ਹੁਣ ਕਿਵੇਂ ਲੰਗ ਮਾਰ ਮਾਰ ਹੁੰਦੀਆਂ?
ਕਿੱਦੇ ਦੇ ਆਖੀ ਜਾਂਦੇ ਸੀਗੇ।
ਤੁਹਾਡੇ ਵਾਂਗੂ ਫਿਰ ਤੁਸੀਂ ਇੰਨਾ ਕੁੱਟਿਆ ਸਾਨੂੰ।
ਤੁਸੀਂ ਲੋਟ ਹੀ ਨਹੀਂ ਆਉਂਦੀਆਂ ਐਵੇਂ।
ਕਿੱਦੇ ਦੇ ਆਖੀ ਜਾਂਦੇ ਸੀ ਵੀ ਟਿਕ ਜਾਓ, ਟਿਕ ਜਾਓ, ਟਿਕ ਜਾਓ, ਜਿੰਨਾ ਚਿਰ ਖਾਤਰਦਾਰੀ ਹੀ ਕਰਾਈ ਨਹੀਂ, ਓਨਾ ਚਿਰ ਟਿਕੀਆਂ ਨਹੀਂ।
ਅਸੀਂ ਨੀਰਾ ਨੂਰਾ ਪਾਉਣੇ ਆ ਉਹਨਾਂ
ਸਾਨੂੰ ਤਾਂ ਨਹੀਂ ਕੁਛ ਕਿਹਾ, ਅਸੀਂ ਲੜਦੀਆਂ ਸੀ, ਅਸੀਂ ਲੜਦੀਆਂ ਸੀ।
ਸਿਰ ਤੇ ਚੱਕ ਰੱਖਿਆ ਸੀ ਸਾਰਾ ਘਰ।
ਅਸੀਂ ਕਿਹੜਾ ਇੱਕ ਦੂਜੇ ਦੀ ਕੁੱਟੀ ਐ, ਆਪਦੀ ਆਪਦੀ ਕੁੱਟੀ ਐ।
ਨੀ ਮਾਂ ਕਿੱਧਰ ਗਈ? ਮਾਂ ਨੇ ਵੀ ਨਹੀਂ ਛਡਾਈਆਂ ਹੈਗੀਆਂ।
ਪਤਾ ਨਹੀਂ ਭੈਣੇ ਕਿੱਧਰ ਗਈ ਆ ਉਹ ਤਾਂ। ਮੇਰੀ ਤਾਂ ਆਪ ਲੱਤ ਦੁਖੀ ਜਾਂਦੀ ਏ, ਬਲਾਈ ਮਾਰੀਆਂ ਮੇਰੀ ਲੱਤ ਤੇ।
ਨੀ ਇੰਨੀਆਂ ਚੀਕਾਂ ਮਾਰੀਆਂ, ਕਿਸੇ ਨੇ ਵੀ ਨਹੀਂ ਸੁਣਿਆ ਹੈਗਾ ਆਪਾਂ ਨੂੰ ਤਾਂ।
ਕੋਈ ਨੀ।
ਭੈਣੇ, ਮੇਰੇ ਤਾਂ ਲੱਤ ਬਾਹਲੀ ਦੁਖੀ ਜਾਂਦੀ ਆ।
ਮੇਰੀ ਤਾਂ ਆਪ ਇੱਥੇ ਬਾਂਹ ਤੇ। ਮੈਂ ਖੜ ਜਾ, ਮੂਵ ਲਿਆਉਣੀ ਆ। ਜੇ ਆਪਾਂ ਪਹਿਲੀਆਂ 'ਚ ਆਈਂ ਰਹਿ ਲਿਆ ਕਰ ਦੇਣਾ, ਸੌਖੀਆਂ ਨਾ ਰਹਿੰਦੀਆਂ। ਹੁਣ ਦੇਖ ਲੈ ਨਾਲੇ ਤੂੰ ਵੀ ਨਹੀਂ ਹਟਦੀ ਸੀ।
ਤੂੰ ਵੀ ਨਹੀਂ ਹਟਦੀ ਸੀਗੀ ਬੋਲਣੋਂ।
ਮੈਂ ਲਿਆਉਣੀ ਆ, ਮੂਵ ਲਿਆਉਣੀ ਆ ਮੈਂ ਚੱਕ ਕੇ।
ਹਾਏ ਨੀ ਹਾਏ, ਮੇਰੀ ਲੱਤ ਬਾਹਲੀ ਦੁਖੀ ਜਾਂਦੀ ਆ।
ਆ ਲੈ, ਆ ਮਲ ਲਾ ਮੂਵ ਲੈ, ਮੈਂ ਵੀ ਮਲੂੰਗੀ ਆਪਦੇ। ਆਏ ਹਾਏ। ਮਾਂ ਵੀ ਨਹੀਂ, ਕਿਹੜਾ ਵੇਲਾ ਹੋ ਗਿਆ ਗਈ ਨੂੰ, ਦੇਖ ਲਾ।
ਨੀ ਐ ਨੀ ਦਾਲ ਦੂਲ ਹੀ ਧਰ ਲਾਂ, ਓਹੋ।
ਪੁੱਛ ਨਾ ਭੈਣੇ, ਮੇਰੇ ਨਾਲ ਤਾਂ ਆਪ ਆਈਂ ਹੋਈ ਹੈ, ਚੁੱਪ ਕਰ ਜਾ, ਮੇਰੀ ਤਾਂ ਬਾਂਹ ਨਹੀਂ ਚੱਕੀ ਦੀ ਆ ਤਾਂ।
ਹਾਏ, ਹਾਂ ਮਸਲ ਤੂੰ।
ਆਪਾਂ ਵੀ ਨਹੀਂ ਟਿਕਣਾ ਓਨਾ ਚਿਰ।
ਨੀ ਪਤਾ ਹੀ ਨਹੀਂ ਸੀਗਾ।
ਹੁਣ ਮਾਂ ਆ ਜੇ ਤਾਂ ਚੱਲ ਚੰਗਾ ਹੀ ਆ, ਕੋਈ ਉਹ ਹੋ ਜੇ। ਮੈਂ ਤਾਂ ਆਪ ਮਲਦੀ ਆ ਭੈਣੇ, ਇੱਥੇ ਮਾਰੀ।
ਹਾਏ, ਮੇਰੇ ਤਾਂ ਬਾਹਲੀ ਦਰਦ ਹੋਈ ਜਾਂਦਾ।
ਮੇਰੀ ਤਾਂ ਆਪ ਬਾਂਹ ਨਹੀਂ ਚੱਕੀ ਦੀ ਤਾਂ ਕੀ ਕਰਾਂ?
ਤੁਸੀਂ ਕੰਮ ਧੰਦੇ ਕਰ ਲਏ?
ਨੀ ਕਿਹੜੇ ਕੰਮ?
ਕਿਹੜੇ ਕੰਮ ਆ?
ਤਾਂ ਨਹੀਂ ਖਾ ਲਈ?
ਸੱਟ ਕੀ ਮਾਂ, ਸਾਨੂੰ ਕੁੱਟਿਆ ਤੇਰੇ ਦੋਨੇ ਮੁੰਡਿਆਂ ਨੇ।
ਦੋਨੇ ਕੁੱਟਤੀਆਂ?
ਹੋਰ।
ਹੋਰ ਦੋਨਾਂ ਨੂੰ ਕੁੱਟਿਆ, ਦੋਨਾਂ ਨੂੰ ਅੰਦਰ ਡਾਹ ਲਿਆ।
ਤੁਸੀਂ ਮੇਰੇ ਮਗਰੋਂ?
ਅਸੀਂ ਕੀ ਕਰਨਾਗਾ?
ਕੁਛ ਨਹੀਂ ਕੀਤਾ ਅਸੀਂ।
ਤੂੰ ਤਾਂ ਆਪ ਨਹੀਂ ਛੁਡਾਇਆ ਹੈਗਾ, ਤੂੰ ਕਿੱਧਰ ਭੱਗ ਗਈ ਸੀ?
ਮੈਂ ਤਾਈ ਕੋਲੇ ਬਹਿ ਗਈ, ਤੁਸੀਂ ਵੀ ਟਿਕਦੀਆਂ ਨਹੀਂ ਸੀ, ਤੁਹਾਡੇ ਵੀ ਵੱਜਣੀਆਂ ਹੀ ਸੀਗੀਆਂ। ਮਹੀਨਾ ਹੋ ਗਿਆ ਸੀ ਤੁਹਾਨੂੰ ਵੀ ਐਸੀ ਕੀ ਮਿੱਟੀ ਚੱਕੀ ਨੂੰ।
ਮੇਰੀ ਤਾਂ ਬਾਂਹ ਨਹੀਂ ਚੱਕੀ ਦੀ, ਇਹਦੀ ਲੱਤ ਤੇ ਵੱਜੀ ਆ ਸੱਟ।
ਚੰਗਾ ਹੋ ਗਿਆ, ਸੱਟ ਤੋਂ ਬਚ ਗਈਆਂ।
ਉਹਨਾਂ ਨੂੰ ਤਾਂ ਨਹੀਂ ਅਸੀਂ ਕੁਛ ਕਿਹਾ ਸੀ।
ਕਿਹਾ ਸੀਗਾ, ਸੁਣਦੇ ਸੀ ਤੁਹਾਡਾ ਕਲੇਸ਼, ਦੱਸਦੀ ਨਹੀਂ ਸੀ ਮੈਂ। ਸਾਰੇ ਪਿੰਡ 'ਚ ਖੌਰੂ ਪੈਂਦਾ ਤੁਹਾਡਾ, ਦੀਂਹਦਾ ਸੀਗਾ।
ਅਸੀਂ ਦੋਨੇ ਲੜਦੀਆਂ ਸੀਗੀਆਂ ਮਾਂ, ਅਸੀਂ ਕਿਸੇ ਨੂੰ ਤਾਂ ਨਹੀਂ ਕੁਛ ਕਹਿੰਦੀਆਂ ਸੀ।
ਦੋਨੇ ਕਿਉਂ ਲੜਦੀਆਂ ਸੀਗੀਆਂ? ਕਿਉਂ ਲੜਾਈ ਰੱਖਦੀਆਂ ਸੀ ਸਾਰਾ ਦਿਨ? ਛਿੱਤਰਾਂ ਖਾਤਰੀ। ਹੁਣ ਛਿੱਤਰ ਖਾ ਲਏ, ਹੁਣ ਤਾਂ ਨਹੀਂ ਰੱਖਦੀਆਂ ਲੜਾਈ?
ਹੁਣ ਨਹੀਂ ਲੜਦੀਆਂ ਹੈਗੀਆਂ ਭੈਣੇ ਆਪਾਂ।
ਖੜੀਆਂ ਹੋ ਜਾਓ, ਰੋਟੀ ਟੁੱਕ ਦਾ ਕਰ ਲਓ।
ਹਾਏ, ਕਿੱਥੋਂ ਆਉਂਦਾ ਮਾਂ ਸਾਡੀ, ਮੇਰੀ ਤਾਂ ਬਾਂਹ ਨਹੀਂ ਹਲਦੀ ਹੈਗੀ ਗੀ।
ਆਏਂ ਕੁਛ ਨਹੀਂ ਹੁੰਦਾ, ਹੌਲੀ ਹੌਲੀ ਕਰੋ ਰੋਟੀ ਟੁੱਕ ਦਾ, ਮੈਥੋਂ ਵੀ ਨਹੀਂ ਹੁੰਦਾ, ਮੈਨੂੰ ਉਧਰ ਲੇਟ ਹੋ ਗਈ ਮੈਂ ਉਹਨਾਂ ਦੇ।
ਹਾਏ।
ਖੜੀ ਹੋ ਕਮਲੇ।
ਹਾਏ ਨੀ ਮਾਂ, ਇੱਥੇ ਤਾਂ ਮੇਰੇ ਸੱਟ ਵੱਜੀ, ਉੱਥੇ ਤੂੰ ਮਾਰੀ ਜਾਨੀ ਹੈਗੀ।
ਪਿੰਡਾ ਕੁੱਟਤਾ ਵੇ।
ਓਹੋ, ਇੱਥੇ ਤਾਂ ਮਾਰ ਕੇ ਗਏ ਆ। ਤੂੰ ਤਾਂ ਆਪ ਬਦਲੇ ਲੈਨੀ ਆ ਮੇਰੇ।
ਬਾਂਹ ਤੇ ਕਿੰਨੀ ਹੈ?
ਬਾਹਲੀ ਮਾਰੀ ਹੈ ਸਾਡੇ ਸੱਟ।
ਦੇਖਾਂ।
ਹਾਏ, ਆ ਚੱਕੀ ਨਹੀਂ ਜਾਂਦੀ, ਬਾਹਲੀ ਦੁਖਦੀ ਆ।
ਭੋਲਾ ਨਹੀਂ ਭੋਲਣ ਮਾਰਨੇ ਬੋਲੇ ਨੂੰ ਤਾਂ ਲੈ ਕੇ ਜਾਊ, ਤੂੰ ਰੋਟੀ ਟੁੱਕ ਦਾ ਕਰਾ ਮੇਰੇ ਨਾਲ। ਤੁਸੀਂ ਵੀ ਭਈ ਟਿਕਦੀਆਂ ਨਹੀਂ ਸੀ, ਟਿਕਦੀਆਂ ਨਹੀਂ ਸੀ, ਤੁਹਾਡੇ ਇੰਨੀ ਕੁ ਕਰਤੂਤ ਹੈਗੀ ਸੀ ਛਿੱਤਰ ਖਾਣ ਵਾਲੀ ਤੁਹਾਡੀ। ਹੁਣ ਪੋਲੀਆਂ ਹੋ ਜਾਓਗੀਆਂ, ਟੱਪ ਜੂ ਸਾਲ ਸਾਰਾ।
ਸਾਡੀਆਂ ਤਾਂ ਲੱਤਾਂ ਬਾਹਾਂ ਤੋੜਤੀਆਂ ਮਾਂ, ਤੂੰ ਹਾਂ ਹੀ ਕਰਦੀ ਹੈਗੀ।
ਟੱਪੂ ਵਧੀਆ ਸਾਲ, ਦੇਖੀਂ ਕਿਵੇਂ ਲੰਘਦਾ। ਰੋਜ਼ ਅੱਡ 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 ਸਿੰਗ ਮਿੱਟੀ ਚੱਕ ਰੱਖੀ ਸੀ। ਚੱਲ ਖੜੀਆਂ ਹੋ ਜਾਓ, ਕਰ ਲਓ ਕੰਮ ਕੁਮ, ਕੁਛ ਨਹੀਂ ਹੁੰਦਾ, ਮਾੜੇ ਮੋਟੇ ਤਾਂ ਸੱਟਾਂ ਪੈਂਦੀਆਂ ਹੁੰਦੀਆਂ ਨੇ। ਭਾਈ ਰੋਟੀ ਟੁੱਕ ਦਾ ਦੋਨੇ ਕਰ ਲਓ, ਮੈਂ ਭਾਂਡੇ ਚੱਕਦਾ ਨਹੀਂ ਹੈ।
ਹਾਏ ਮਾਂ, ਉੱਠਿਆ ਨਹੀਂ ਜਾਂਦਾ ਸਾਥੋਂ।
ਕਰੋ ਰੋਟੀ ਟੁੱਕ ਦਾ ਕਰੋ, ਹਨੇਰਾ ਹੋ ਜੂਗਾ।
ਦੇਖੀ, ਇਹ ਵੀ ਨਹੀਂ ਦੇਖਦੀ ਹੈਗੀ ਗੀ।
ਚੱਲ ਦੇਖਦੀ ਹਾਂ ਹੌਲੀ ਹੌਲੀ, ਮੈਂ ਗੁੰਨਦੀ ਆਂ ਆਟਾ, ਤੇਰੀ ਤਾਂ ਬਾਂਹ ਦੁਖਦੀ ਹੈਗੀ। ਚੱਲ ਮੈਂ ਕਰ ਦਊਂਨੀ ਹੈਗੀ।
ਉਹ ਹਜੇ ਤੁਸੀਂ ਉੱਠੀਆਂ ਨਹੀਂ?
ਹਾਏ, ਉੱਠਣ ਜੋਗੀਆਂ ਛੱਡੀਆਂ ਨਹੀਂ।
ਬਈ ਇੰਨਾ ਤਾਂ ਸੱਟਾਂ ਮਾਰੀਆਂ ਸਾਡੇ।
ਸੱਟਾਂ ਮਾਰੀਆਂ ਬੜੀਆਂ, ਤੁਸੀਂ ਸਤੀ ਸਵਿੱਤਰੀਆਂ ਸੀ ਰੋਜ਼ ਆਏ ਟੂੰ ਟੈਂ ਟੂੰ ਟੈਂ ਚੱਲੀ ਜਾਂਦੀ ਤੁਹਾਡੀ। ਹੁਣ ਨਾਲੇ ਇੰਜਣ ਹੋ ਗਿਆ, ਸਾਲ ਦੋ ਸਾਲ ਟੱਪ ਜਾਣਗੇ ਤੁਹਾਡੇ। ਜੇ ਕੋਈ ਮਾੜੀ ਮੋਟੀ ਬੈਲਟ ਢਿੱਲੀ ਹੈ ਤਾਂ ਹੋਰ ਦੱਸ ਦੇ, ਕੱਸ ਦਿੰਦਾ।
ਐਂ ਤਾਂ ਨਹੀਂ ਬਈ ਕੁੱਟਦੇ ਹੁੰਦੇ ਤੁਹਾਡੇ ਵਾਂਗੂ।
ਮੈਨੂੰ ਐ ਲੱਗਦਾ ਦੁਬਾਰੇ ਲਾਉਣੀਆਂ ਪੈਣੀਆਂ। ਕਰਦੀਆਂ ਕਿ ਨਾ ਕੰਮ ਤੁਸੀਂ?
ਕਰਦੀਆਂ ਹੀ ਆ ਉੱਠ ਤਾਂ। ਹਾਏ।
ਇਹ ਬੇੜਿਆਂ ਦੇ ਨਾਲ ਪੀਰ ਹੀ ਡੰਡਾ ਹੈ।
ਹਾਏ।
ਯਾਰ ਹੁਣ ਕੀ ਹੋ ਗਿਆ? ਹੁਣ ਖੜੇ ਨਹੀਂ ਹੋਈਦਾ?
ਢਾਕੇ ਕਰਦੀਆਂ ਯਾਰ।
ਲੱਤ ਦੁਖਦੀ ਆ ਬਈ।
ਕੰਮ ਨਹੀਂ ਕਰਨਾ, ਬੁੜੀ ਕੱਲੀ ਉਹ ਕਰੀ ਜਾਂਦੀ ਹੈ।
ਰਹਿਣ ਦੇ ਹੁਣ, ਬਹੁਤ ਹੋ ਗਈ ਇਹਨਾਂ ਦਾ। ਚਾਹ ਵਾਸਤੇ ਅੱਜ ਹੋਣਾ ਹੈ। ਮੈਂ ਉਹਦੇ ਦਾ ਕੀ ਹੁੰਦਾ ਸੀ, ਕੰਮ ਅੱਗੇ ਕਰਨਾ।